ਸੁਣ ਲਓ, ਅੱਗੇ ਹੁੰਦਾ ਤਾਂ ਬੀਬੀਆਂ ਪਾਠ ਸੁਣੀ ਜਾਂਦੀ ਹੁੰਦੀਆਂ ਸੀ, ਹੈਂ, ਘਰ ਦੇ ਕੰਮ ਕਰੀ ਜਾਂਦੀ ਹੁੰਦੀ ਸੀ। ਹੁਣ ਤਾਂ ਨਾਟਕ ਇੱਕ ਤੇ ਇੱਕ ਚੁਸਤ ਚਲਾਕ ਨਾਟਕ ਦੇਖਦੀਆਂ। ਉਹ ਜੀ ਜਵਾਕ ਹੋ ਗਏ ਚੁਸਤ ਚਲਾਕ ਨਾ।
ਪਤਾ ਹੀ ਤਾਂ ਹੀ ਕਹਿਣਾ, ਅੱਜ ਕੱਲ੍ਹ ਦੀਆਂ ਬੀਬੀਆਂ ਤਾਂ ਗਾਣੇ ਸੁਣਦੀਆਂ, ਨਿਆਣੇ ਵੀ ਡਿਸਕੋ ਨਾਚ ਕਰਦੇ ਥੱਕਦੇ, ਬਈ ਸਭ ਜਾਣਦੀ ਤੇ ਆਹੀ ਕਹਿਣਾ ਤਾ। ਨਾਨੀ ਬਣ ਗਈ, ਭੂਈ ਵੀ ਬਣ ਗਈ। ਹਾਂ। ਫਰਕ ਤਾਂ ਹੈ।
ਫਰਕ ਤਾਂ ਤੇਰੇ ਦਿਮਾਗ 'ਚ ਹੈ।
ਦੇਖੋ ਭੈਣ ਜੀ, ਜਦ ਤਾਂ ਮੈਂ ਭੂਈ ਬਣੀ ਤੀ, ਇਹਨਾਂ ਨੇ ਮੈਨੂੰ ਕਿਹਾ ਤਾ ਤੈਨੂੰ ਪੰਜ ਸੂਟ ਦਵਾਉਂਗਾ। ਹੁਣ ਭਾਈ ਮੈਂ ਨਾਨੀ ਬਣੀ, ਹੁਣ ਕਹਿੰਦਾ ਤੈਨੂੰ ਫੋਨ ਲੈ ਕੇ ਦਊਂਗਾ। ਫਰਕ ਤਾਂ ਹੈ।
ਨਾ, ਠੀਕ ਆ, ਠੀਕ ਆ, ਹਾਂਜੀ।
ਨਾ, ਗੱਲ ਸਹੀ ਆ। ਉਧਰ ਟੋਬੇ ਦਾ ਗਵਾਹ ਡੱਡੂ, ਇਹ ਇਕੱਠੀਆਂ ਆ ਨਾ ਸਵੇਰ ਦੀਆਂ।
ਨਾ
ਬੇਟੇ, ਬੁੜੀ ਤੇ ਵਾ।
ਬੁੜੀ ਦਾ ਝਾਟਾ, ਬੁੜੀ ਦਾ ਝਾਟਾ।
ਅੱਜ ਕੱਲ੍ਹ ਨਿਆਣੇ ਕਹਣਗੇ, ਕੱਲੀ ਨਹੀਂ ਕਹੂੰਗੀ, ਕੈਂਡੀ ਫਲੋਰ।
ਸਾਨੂੰ ਤਾਂ ਪੁੱਤ ਪਤਾ ਹੀ ਨਹੀਂ ਹੁੰਦਾ ਕੈਂਡੀ ਫਲੋਰ।
ਸਿੱਧਾ ਹੀ ਟੱਕ ਮਾਰ ਦੇ, ਬੁੜੀ ਦਾ ਝਾਟਾ ਦੇ ਦੇ।
ਦਾਦੀ, ਤੇਰਾ ਝਾਟਾ ਪਟਵਾ ਕੇ ਖਾ ਕੇ ਆਈ ਜੇ ਲੱਗ।
ਜੇ ਨਾ ਛੁੱਟੀ ਹੁੰਦੀ ਤੇ ਕਹਿੰਦੇ ਨਹੀਂ ਤੇ, ਹਾਏ ਬੁੜੀ ਨੇ ਬੁੜੀ ਕੁੱਟੀ, ਹਾਏ ਅੱਜ ਛੁੱਟੀ ਹੋ ਗਈ, ਅੱਜ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੰਮ੍ਰਿਤ ਵੇਲੇ ਦਾ ਟਾਈਮ ਹੈ ਜੀ, ਸਵੇਰ ਦੇ 5 ਵੱਜ ਗਏ। ਮੈਂ ਹੋ ਗਈ ਰੈਡੀ ਆਪਣੀ ਕੁੜੀ ਕੋਲ ਜਾਣ ਨੂੰ। ਤੇ ਅੱਜ ਉਹਨੂੰ ਮਿਲਣੀ ਹੈ ਜੀ ਛੁੱਟੀ। ਅੱਜ ਉਹਨਾਂ ਨੇ ਮਾਂ ਪੁੱਤ ਨੇ ਜਾਣਾ ਆਪਣੇ ਘਰੇ ਤੇ ਸਾਨੂੰ ਵੀ ਬਹੁਤ ਚਾਅ ਆ। ਤੇ ਰਾਤ ਅਸੀਂ ਨਾ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰੀਆਂ ਤੀਆਂ ਆਪਸ 'ਚ ਸਾਰਿਆਂ ਨੇ ਬਹਿ ਕੇ ਹਾਸੀ ਮਜ਼ਾਕ, ਤੁਸੀਂ ਉਹ ਵੀ ਇਸ ਵੀਡੀਓ 'ਚ ਦੇਖਿਓ। ਤੇ
ਹੁਣ ਹੋਰ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੂਰੀ ਰੌਣਕ ਲੱਗੀ ਜੀ ਰਾਤ।
ਪੂਰਾ ਹਾਸੀ ਮਜ਼ਾਕ, ਜਾਣੀ ਕਿ ਪਿਛਲਾ ਟਾਈਮ ਯਾਦ ਕਰਿਆ ਸੀ, ਪਿਛਲਾ ਬਚਪਨ ਵੀ ਅੱਜ ਦੇ ਬੱਚੇ ਕਿਵੇਂ ਆ, ਪਿਛਲੇ ਬੱਚੇ ਕਿਵੇਂ ਤੇ।
ਕਿਹਦੇ 'ਚ ਗੁੱਸਾ ਕਿੰਨਾ, ਕਿਹਦੇ 'ਚ ਕਿੰਨਾ।
ਕਿਹਦੇ 'ਚ ਕਿੰਨੀ ਜ਼ਿਆਦਾ ਐਨ ਪੂਰੀ ਉਹ ਆ।
ਅੱਗ ਕਿਹਦੇ 'ਚ ਘੱਟ ਆ, ਕਿਹਦੇ 'ਚ ਵੱਧ ਆ। ਪੂਰਾ ਐਨ ਰੰਗ ਬੰਨ੍ਹਿਆ ਵੀਡੀਓ ਦੇ ਵਿੱਚ। ਹੁਣ ਤੁਸੀਂ ਫੁੱਲ ਵਾਚ ਕਰਿਓ ਵੀਡੀਓ ਨੂੰ।
ਹਾਂਜੀ ਹਾਂ।
ਤੇ ਹੁਣ ਅਸੀਂ ਵੀ ਚੱਲਦੇ ਹਾਂ, ਚਾਹ ਚੂ ਬਣਾ ਲਈ?
ਹਾਂਜੀ, ਚਾਹ ਬਣਾ ਲਈ ਮੈਂ, ਦੁੱਧ 'ਚ ਪੱਤੇ ਪਾ ਲਏ। ਤੇ ਤੁਸੀਂ ਮੈਨੂੰ ਛੱਡ ਕੇ ਜਲਦੀ ਮੁੜਿਓ, ਸ਼ੁਭਰੀਤ ਨੂੰ ਅੱਜ ਸਕੂਲ ਭੇਜਿਓ ਤੁਸੀਂ।
ਦੇਖਾਂਗੇ ਇਹਦਾ ਟਾਈਮ।
ਅੱਜ ਬਸ ਸਕੂਲ ਤੋਂ ਜੀ ਦੇਖੋ ਮੈਂ ਜਾਣ ਲੱਗ ਗਈ। ਇਹ ਕੱਲ੍ਹ ਵੀ ਨਹੀਂ ਸਕੂਲ ਗਈ, ਅੱਜ ਵੀ ਨਹੀਂ ਭੈਣ ਜੀ ਨੂੰ ਭੇਜਣ ਤੇ।
ਕੋਈ ਨਹੀਂ।
ਇਹ ਕਹਿੰਦੇ ਸੀ ਰੋਂਦੀ ਨਹੀਂ ਨਾ ਦੇਖਣੀ।
ਹਾਂ।
ਥੋੜ੍ਹਾ ਜਿਹਾ ਦੀਦੀ ਨੂੰ ਕਹਿ ਕੇ ਜਾਣਾ ਪੈਣਾ।
ਕਿਆ ਵੀ?
ਵੀ ਉੱਠ ਨਾ ਜਾਵੇ।
ਬਸ ਦਰਵਾਜ਼ਾ ਖੁੱਲ੍ਹਾ ਛੱਡ ਦੇ, ਮੈਂ 15 ਮਿੰਟ 'ਚ ਛੱਡ ਕੇ ਮੁੜ ਆਉਣਾ ਤੈਨੂੰ।
ਚਲੋ ਫਿਰ।
ਜੇ ਉੱਠ ਖੜੀ ਰੋਂਦੀ ਰੋਂਦੀ।
ਪਾਪਾ ਜੀ ਹੈ ਤਾਂ ਹੈਗੇ ਆ।
ਚਲੋ ਠੀਕ ਆ ਜੀ, ਤੁਸੀਂ ਵੀਡੀਓ ਦੇ ਨਾਲ ਹੁਣ ਬਣੇ ਰਹੋ, ਵਾਚ ਕਰਿਓ ਪੂਰੀ ਵੀਡੀਓ।
ਹਾਂਜੀ।
ਨੂਰ ਆ ਗਈ ਜੀ ਆਪਣੇ ਵੀਰ ਕੋਲ।
ਨੂਰ ਕਹਿੰਦੀ ਮੇਰੀ ਗੋਦੀ 'ਚ ਬੈਠੇ ਹੀ ਰਹਿਣ ਦੇ ਨੂੰ।
ਕਰ ਲਓ ਬਾਈ।
ਪਾਰੀ ਕਰ ਲਓ ਪਾਰੀ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਉੱਧਰ, ਉੱਧਰ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਉਹ ਖੜ ਅੱਛਾ, ਡਰਾਓ ਨਾ, ਡਰਾਓ ਨਾ, ਡਰਾਓ ਨਾ, ਰੂ ਪਿਆਰ ਕਰ ਲਓ।
ਐ ਨਹੀਂ, ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਬਾਰੇ ਪੁੱਤ।
ਜੱਫੀ ਪਾ ਲਾ ਪੁੱਤ, ਜੱਫੀ ਪਾ ਲਾ, ਜੱਫੀ ਪਾ ਲਾ, ਜੱਫੀ।
ਵੀਰੇ ਨੂੰ ਜੱਫੀ।
ਆਏ ਆਏ।
ਚਲ, ਖੁਸ਼ ਹੋਈ ਪਈ ਹੈ, ਖੁਸ਼।
ਮੇਰਾ ਕਾਕਾ ਹੈ ਪੁੱਛੀ ਕਿ ਤੂੰ ਮੇਰਾ ਬੀਜੀ ਹੈ।
ਪੁੱਤ ਚੀਜੀ ਲੈ ਲਾ ਆਪਣੀ, ਚੀਜੀ ਲੈ ਲਾ, ਚੀਜੀ ਲੈ ਲਾ। ਬੂਈ ਨੇ ਖਾ ਲੈਣੀ ਸਾਰੀ ਚੀਜੀ। ਬੂਈ ਕਹਿੰਦੀ ਮੈਂ ਖਾ ਲੈਣੀ।
ਚਲੋ ਬਾਅਦ ਚ। ਲੈ ਮੈਨੂੰ ਖਾ ਦੇ, ਮੈਨੂੰ ਖਾ ਦੇ।
ਦਾਦੀ ਨੂੰ ਫੜਾਓ ਪਹਿਲਾਂ। ਓਹ ਹੋ ਹੋ, ਆਕੜ ਗਿਆ, ਆਕੜ ਗਿਆ। ਓਹ।
ਯਾਰ ਮੈਂ ਫੜ ਲੈਂਦੀ, ਮੈਂ ਫੜ ਲੈਂਦੀ, ਮੈਂ ਫੜ ਲੈਂਦੀ।
ਮੈਂ ਵੀ ਚੱਕ, ਮੈਂ ਤੈਨੂੰ ਵੀ ਕੱਖ ਲੂੰਗੀ।
ਚਲ ਮੈਂ ਫੜ ਲੈਂਦੀ।
ਲੈ, ਉਹ ਮਾਸੀ ਲੈ ਲੈ, ਉਹ ਲੈ ਲੈ।
ਮੈਂ ਫੜ ਦਾਦੀ ਤੇਰੀ ਉਹ।
ਉਹ ਲੈ ਲੈ।
ਇਹ ਵੀ ਪੰਗਾ ਹੈ।
ਨਾਨੀ ਲੈ ਜੂਗੀ ਪੁੱਤ, ਕੋਈ ਨਾ।
ਉਹ ਭਾਈ ਮੈਂ ਲੈਣਾ ਕਹਿੰਦੀ।
ਹਾਂ।
ਇਹ ਕਹਿੰਦੀ ਕਿਸੇ ਨੂੰ ਨਾ ਦੋ। ਘਰੇ ਤਾਂ ਇਹਨੇ ਦੇਖੀ ਕੋਈ ਕੁਛ ਨਾ ਕਰ ਦੇਣਾ। ਨਾ ਕੱਟ ਕੇ ਰੱਖਿਆ ਕਰਿਓ ਹੁਣ ਇਹਦੇ।
ਇਹ ਐ ਅੱਖਾਂ ਖੋਲਦੀ ਆ।
ਹਾਂ।
ਉਹ ਕਹਿੰਦੀ ਐ ਅੱਖਾਂ ਖੋਲਦੀ ਆ, ਮੈਂ ਪਾਪੇ ਦੀ, ਪਾਪਾ ਦੀ ਖੋਲਦੀ ਆ।
ਧਿਆਨ ਰੱਖਿਓ ਬਸ ਇਹਦਾ, ਹੁਣ ਧਿਆਨ ਰੱਖਣਾ ਬਈ।
ਬੰਟੀ, ਦਿਨ ਚ ਸੌਂ ਲਿਆ ਘੰਟਾ, ਰਾਤ ਨੂੰ ਨਾ ਸੌਣ ਦੇ ਨਿਆਣੇ। ਰਾਤ ਨੂੰ ਤਾਂ ਬੰਟੀ ਦੀ ਡਿਊਟੀ ਪੱਕੀ ਆ।
ਬਾਜੂ ਪੁੱਤ ਬਾਜੂ, ਕਿੱਥੇ
ਆ ਚੀਜੀ, ਆ ਚੀਜੀ, ਚੀਜੀ, ਇਹ ਚੀਜੀ ਖਾ ਲੈ, ਫੇਰ ਚੱਕ ਲਈ ਵੀਰੇ ਨੇ, ਫੇਰ ਚੱਕ ਲਈ।
ਖਾਓ ਪਹਿਲੇ ਚੀਜੀ ਖਾ ਲਓ।
ਆ ਵੀ ਖਾ ਲੈ, ਆ ਵੀ ਖਾ ਲੈ ਮੇਰਾ ਪੁੱਤ।
ਚਲੋ ਖੇਲੋ, ਚਲੋ ਖੇਲੋ ਮੇਰਾ ਪੁੱਤ ਨਾ ਕੋਈ ਨਾ।
ਸ਼ੁਕਰ ਆ, ਸ਼ੁਕਰ ਆ।
ਚੀਜੀ ਨਾਲ ਤਾਂ ਮੰਗਣਾ ਨਾ।
ਮੰਨ ਗਈ, ਸ਼ੁਕਰ।
ਸਪੈਸ਼ਲ ਲੈ ਕੇ ਆਂਦੀ ਹੈ ਰਾਤ ਚੀਜੀ।
ਸ਼ੁਕਰ ਆ। ਆਏ ਚੀਜੀ, ਮੰਮਾ ਨੂੰ ਦੱਸ ਦੇ ਚੀਜੀ।
ਚੀਜੀ ਖਾ ਲਓ ਚੀਜੀ। ਮੇਰਾ ਪੁੱਤ ਚੀਜੀ ਪਾ ਲਾ, ਕਮਾ ਲਾ ਮਾੜੀ ਜੀ। ਆਏ ਚੀਜੀ ਖਾ। ਤਾਂ ਦੇਖੇ ਪਾਪਾ, ਹੋ ਚੀਜੀ ਦਈਏ, ਹੋ ਚੀਜੀ ਖਾਣੀ।
ਇਹਦਾ ਧਿਆਨ ਭਟਕਾਉਣਾ ਪੈਣਾ ਹੁਣ। ਅੱਛਾ, ਰੀਤ ਕਹਿੰਦੀ ਉਹਦੇ ਚ ਪਈ ਆ ਚੀਜੀ ਤਾਂ ਹੋਰ।
ਇਹ ਲੈ ਇੱਕ।
ਰੀਤ ਦੀ ਆਪਣੀ ਨਿਗਾਹ ਉਹਦੇ ਚ ਵੀ ਮੈਂ ਖਾਣਾ।
ਲੈ ਇੱਕ ਤੇਰਾ।
ਚਲੋ।
ਬਸ।
ਖਾਓ ਪੀਓ।
ਲੇਜ ਵੀ ਪਏ ਆ, ਖਾਦੇ ਨਹੀਂ ਕਿਸੇ ਨੇ ਤਾਂ।
ਉਹ ਸਾਰੇ ਪਏ ਪਏ।
ਰੱਖੇ।
ਆਹਾ ਖਾ ਲਓ ਚੀਜੀ। ਲੈ ਫੜਾ ਦੇ ਫਿਰ ਭਾਈ, ਮੇਰੇ ਪੁੱਤ ਨੂੰ ਵੀ ਦਓ ਹੁਣ, ਇਹਨੇ ਵੀ ਉਹ ਲੈਣਾ।
ਨਿਊਡਲਾਂ ਚ ਇੰਨੀਆਂ ਮਿਰਚਾਂ ਹੀ ਹਟੀ ਨਹੀਂ।
ਹਾਂ ਹਾਂ, ਇਹਦੇ ਚੋਂ ਕੱਢ ਕੇ ਦੇ ਦੇ ਦਿੱਤਾ।
ਡੰਡੀਆਂ ਨੂੰ ਡੰਡੀਆਂ।
ਦੰਦੀ ਆ ਭਾਈ।
ਰੀਤ, ਆ ਪੁੱਤ ਮੈਂ ਨੂਰ ਨੂੰ ਮੈਂ ਲਿਆਈ ਸੀ।
ਉਹ ਚੱਲ ਹੁਣ ਰੀਤ ਨੇ ਵੀ ਖਾ ਲਿਆ, ਸਾਰਿਆਂ ਨੇ ਖਾ ਲੈਣੇ ਵੰਡ ਕੇ।
ਕੱਢੀ ਬਾਹਰ ਤੇ ਗੇਟ ਲਾ ਦੇ ਪੁੱਤ। ਬਈ ਦਾਦੀ ਦੇ ਕੋਲ ਤਾਂ ਨਿੱਘ ਆ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦਾਦੀ ਦੀ ਗੋਦੀ ਚ ਆ ਕੇ ਆਰਾਮ ਨਾਲ ਪੈ ਗਿਆ ਜੀ।
ਜਦ ਦਾਦੀ ਆਈ ਕਮਰੇ 'ਚ, ਕੁਸਰਾਟ ਪਾਇਆ।
ਹਾਂ।
10-10 ਸ਼ਿਕਾਇਤਾਂ।
ਅੱਛਾ।
ਨਾ ਨਾਨੀ ਦੁੱਧ ਪਿਲਾਉਂਦੀ ਆ, ਨਾ ਭੂਈ ਪਿਲਾਉਂਦੀ ਆ।
ਅੱਛਾ।
ਸਾਰਾ ਕੁਝ ਦੱਸਦਾ ਕੇ।
ਦਾਦੀ ਸ਼ਿਕਾਇਤਾਂ ਲਾਤੀਆਂ ਆਂਦੀ ਨੂੰ।
ਇਹ ਇੱਕ ਭੂਈ ਆ ਜਾਂਦੀ ਆ ਨਾ ਬੜੀ ਵੀ।
ਹਾਂ।
ਛੋਟੀ ਤਾਂ ਬੜੀ ਭੂਈ ਵੀ ਆ ਜਾਂਦੀ ਆ। ਬਸ ਸ਼ਿਕਾਇਤਾਂ ਦੱਸਣੀਆਂ ਵੀ ਜ਼ਰੂਰੀ ਆ।
ਉਹ ਤਾਂ ਦੱਸਣੀਆਂ ਹੀ ਆ।
ਅੱਜ ਸਾਰਿਆਂ ਨੂੰ ਵੀ ਬੜੀ ਆਈ ਤੀ, ਉਹਦੇ ਕੋਲ ਵੀ ਕੁਛ ਰੋਇਆ।
ਹਾਂ।
ਹੋਰ?
ਪਰ ਚੁੱਪ ਤਾਂ ਛੋਟੀ ਕੋਲੇ ਹੋਇਆ।
ਹਾਂ, ਚੁੱਪ ਤਾਂ ਉਹਦੇ ਕੋਲੇ ਹੋਣਾ, 3 ਦਿਨ ਹੋ ਗਏ, 4 ਦਿਨ ਹੋ ਗਏ ਬੈਠੇ।
ਨਹੀਂ, ਉਹਦੀ ਸਮੈਲ ਦਾ ਪਤਾ ਲੱਗ ਗਿਆ ਉਹਨੂੰ।
ਹਾਂ, ਇਹ ਵੀ ਹੈ, ਉਹ ਸਾਰਾ ਕਰਦੀ ਹੋਣਾ।
ਮਾਂ ਕੋਲ ਹਜੇ ਘੱਟ ਗਿਆ, ਹਜੇ ਮਾਂ ਨਾਲ ਵੀ ਨਖਰੇ ਕਰੂਗਾ ਜਿੰਨਾ ਭੂਆ ਨਾਲ ਰਹੂਗਾ ਇਹ।
ਹਾਂ।
ਹੋਰ ਰੱਖ ਲਿਓ ਉਹਨੂੰ ਦੋ ਤਿੰਨ
ਕਰਦੀ ਹੈ ਭੂਆ ਦਾ, ਉਹ ਵੀ ਬਹੁਤ ਕਰਦੀ ਜਦ ਆਉਂਦੀ ਹੈ ਦੇਖਦੀ।
ਨਹੀਂ, ਉਹਨੂੰ 2-3 ਦਿਨ ਹੋਰ ਰੱਖ ਲਿਓ ਵਿਚਾਰੀ ਨੂੰ, ਫਿਰ ਚੰਗੀ ਚੀਜ਼ ਲੈ ਕੇ ਦਿਓ। ਐ ਭੂਆ ਏ, ਉਹਦਾ ਫੋਨ ਖਰਾਬ ਹੋ ਗਿਆ ਦਰਅਸਲ।
ਸਿਫਾਰਸ਼।
ਅੱਛਾ।
ਫੋਨ ਲੈ ਕੇ ਦਿਓ ਉਹਨੂੰ।
ਉਹਦੀ ਬੈਟਰੀ ਫੁੱਲ ਗਈ ਫੋਨ ਦੀ।
ਹੋਰ ਵਿਚਾਰੀ ਦਾ।
ਚਾਰਜ ਜ਼ਿਆਦਾ ਟਾਈਮ ਲੱਗਾ ਹੋਇਆ ਰਹਿ ਗਿਆ।
ਉਹ ਚਾਰਜ ਅਸੀਂ ਲਾ ਕੇ ਰੱਖਦੇ ਟੂਟੀ ਉਰੇ ਬੈਠੇ।
ਇਹ ਲਾ।
ਮੇਰੀ ਤਾਂ ਆਪ ਫੁੱਲ ਗਈ, ਮੇਰੇ ਘਰ ਵਾਲੇ ਨੇ ਵੀ ਮੈਨੂੰ ਲੈ ਕੇ ਦੇਣਾ ਨਾ।
ਕਿਆ?
ਮੈਂ ਨਾਨੀ ਬਣ ਗਈ, ਭੂਈ ਵੀ ਬਣ ਗਈ।
ਹਾਂ।
ਫਰਕ ਤਾਂ ਹੈ।
ਫਰਕ ਤਾਂ ਤੇਰੇ ਦਿਮਾਗ 'ਚ ਹੈ।
ਦੇਖੋ ਭੈਣ ਜੀ, ਜਦ ਤਾਂ ਮੈਂ ਭੂਈ ਬਣੀ ਤੀ, ਇਹਨਾਂ ਨੇ ਮੈਨੂੰ ਕਿਹਾ ਤਾਂ ਤੈਨੂੰ ਪੰਜ ਸੂਟ ਦਵਾਉਂਗਾ। ਹੁਣ ਭਾਈ ਮੈਂ ਨਾਨੀ ਬਣੀ, ਹੁਣ ਕਹਿੰਦਾ ਤੈਨੂੰ ਫੋਨ ਲੈ ਕੇ ਦਊਂਗਾ। ਫਰਕ ਤਾਂ ਹੈ।
ਨਾ ਠੀਕ ਆ, ਠੀਕ ਆ, ਹਾਂਜੀ।
ਨਾ ਗੱਲ ਸਹੀ ਆ, ਉਧਰ ਟੋਬੇ ਦਾ ਗਵਾਹ ਡੱਡੂ, ਇਹ ਇਕੱਠੀਆਂ ਹੈ ਨਾ ਸਵੇਰ ਦੀਆਂ।
ਨਾ ਬਈ, ਮੇਰੀ ਜੇ ਕੁੜੀ ਨੇ ਮੇਰੀ ਸਾਈਡ ਦਿੱਤੀ ਫੇਰ ਕਿਆ ਕਹਿੰਦੇ, ਛੋਟੀ ਦੰਦੀ ਬੜੀ ਤਾਂ ਦੰਦੀ ਆ।
ਹਾਂ, ਲੈ ਉੱਠ ਲੈ।
ਹਾਂ।
ਜਾਸਮੀਨ ਵੀ ਠੀਕ ਸੀ ਘਰੇ?
ਮਾਸੀ ਜੀ।
ਉਧਰ।
ਧੰਨ ਦੇ ਪ੍ਰਸੰਗ ਦਿਲ ਨੂੰ ਵੀ ਪਾਣੀ ਆਊਗਾ ਤਾਂ ਹੀ ਆਪਣਾ ਹੱਲ।
ਮੈਂ ਤਾਂ ਕਹਿਤਾ ਭੈਣ ਜੀ ਨੂੰ, ਮੈਨੂੰ ਮਿਲੇ ਨਾ ਮਿਲੇ, ਮੈਂ ਤਾਂ ਆਪਣਾ ਲੈ ਲੂੰਗੀ, ਪਰ ਤੈਨੂੰ ਜਦ ਘਰੋਂ ਜਾਣਗੇ ਤੈਨੂੰ ਬਈ ਜ਼ਰੂਰ ਲੈ ਕੇ ਦਿਓ ਇਹਨੂੰ ਤਾਂ।
ਲੈ ਕੇ ਦਊਂਗਾ ਭਾਈ ਫੋਨ।
ਹੋਰ ਇਹਦਾ ਇਹੀ ਹੋਊਗਾ ਵੀ ਤੁਸੀਂ ਭਾਈ ਜਿਹੜੀ ਇਹਨੇ ਕਰੀ ਆਪਣੀ ਭਤੀਜੇ ਦੀ ਸੇਵਾ, ਉਹੀ ਹੋ ਜਾਊਗਾ।
ਲਓ ਜੀ।
ਉਹਦਾ ਫਲ ਮਿਲਣਾ ਇਹਨੂੰ ਭਾਈ।
ਹਾਂ, ਸੂਟ ਨਾ ਲੈ ਕੇ ਤੇ ਸੂਟ ਤਾਂ ਉਹ ਆਪੇ ਲੈ ਲੂਗੀ। ਵਿਆਹ ਨੂੰ ਲੱਤਿਆ ਕਰਦਾ ਸੀ।
ਸਹੀ ਗੱਲ ਆ ਵੀ ਮਾਸੀ
ਸੂਟਾਂ ਵੀ ਨਾ ਸਰਜੂ, ਫੋਨ ਵੀ ਨਾ ਸਰਦਾ।
ਫੋਨ ਵੀ ਨਹੀਂ ਸਰਨਾ ਨਾ।
ਫੋਨ ਜ਼ਰੂਰੀ ਹੋ ਜਾਂਦੇ ਆ।
ਕਿਉਂਕਿ ਉਹਦੇ ਵਿੱਚ ਵੀਡੀਓ ਵੀ ਦੇਖਣੀ ਹੁੰਦੀ ਆ, ਫਿਰ ਇਹਨੂੰ ਡੇਲੀ ਦੇਖਣਾ ਵੀ ਆ।
ਹੋਰ ਲੈ ਲਾ।
ਰੋਜ਼ ਦੇਖਣਾ ਵੀ ਭਾਈ।
ਉਹ ਇਹਨੇ ਕਿੱਥੇ ਖਾਣੀ।
ਹੁਣ ਇਹਦਾ ਨਾ ਸੋਜਾ ਜਿਹਾ ਉਤਰ ਗਿਆ, ਹੁਣ ਛੋਟਾ ਜਿਹਾ ਮੂੰਹ ਨਿਕਲ
ਉਤਰ ਗਿਆ, ਪਰ ਜਿਹੜੀ ਇਹ ਲਾਲੀ ਜੀ ਆ, ਕੱਲ ਉਹਦੇ ਟੈਸਟ ਦੱਸਿਆ ਉਹਨਾਂ ਨੇ, ਟੈਸਟ ਕਰਾਉਣੇ ਇਹਦੇ ਕੱਲ ਨੂੰ 9 ਵਜੇ ਜਾ ਕੇ ਨੀਚੇ।
ਅੱਛਾ, ਕਹਿ ਗਏ ਕੁਛ?
ਹਾਂ, ਕਹਿ ਕੇ ਗਏ ਆ। ਮੈਂ ਕਿਹਾ ਵੀ ਜਦ ਇਹ ਹੋਇਆ ਤਾਂ ਜੱਦੀ ਉਹ ਲਾਲੀ। ਉਹ ਕਹਿੰਦੇ ਤੇ ਨਾ ਵੀ ਕਦੇ ਕਿਤੇ ਕੱਪੜੇ ਕੁੱਪੜੇ ਨਾਲ ਨਾ ਹੋਵੇ, ਅਸੀਂ ਕਿਹਾ ਵੀ ਕੱਪੜੇ ਨਾਲ ਨਹੀਂ।
ਜਿਵੇਂ ਆਹ ਪਸ਼ਮ ਦਾ ਪਾਇਆ ਵਾ ਨਾ, ਇਹ ਵੀ ਕਰ ਸਕਦਾ ਅਲਰਜੀ ਥੋੜੀ ਬਹੁਤੀ।
ਉਹ ਦੂਈ ਟੋਪੀ ਤੇ ਟੈਟ ਨਿਕਲੀ ਜਾਂਦੀ ਸੀ, ਇਹ ਢਿੱਲੀ ਆ।
ਉਤਰੀ ਜਾਂਦੀ ਹੈ ਵਾਰ।
ਇਹ ਢਿੱਲੀ ਆ।
ਓਹੋ, ਦਾਦੀ ਨੂੰ ਰੋਕ ਕੇ ਦਿਖਾਉਂਦਾ ਹੈ।
ਹੋਇਆ ਮੇਰੇ ਬੱਚੇ ਨੂੰ,
ਮੇਲਾ ਲੱਗਿਆ ਹੋਇਆ ਹੈ।
ਐਕੜ ਹੀ ਲੱਗਦਾ ਹੁੰਦਾ।
ਤੀਆਂ ਲੱਗੀਆਂ ਪਈਆਂ।
ਫਿਰ ਜਾਈ, ਅੱਛਾ ਜਾਈ ਜਾਈ ਮੰਮਾ ਕੋ ਜਾਣਾ।
ਤੀਆਂ ਲੱਗੀਆਂ ਪਈਆਂ, ਮੇਲੇ ਲੱਗੇ ਹੋਏ ਆ।
ਤੁਸੀਂ ਹਸਪੀਟਲ 'ਚ ਰਹਿਣ ਲਾਇਕ ਨਹੀਂ ਹੈਗੇ ਤੁਸੀਂ, ਤੁਹਾਨੂੰ ਦੱਸਤਾ ਮੈਂ। ਤੁਸੀਂ ਘਰਾਂ 'ਚ ਰਹਿਣ ਲਾਇਕ ਆ।
ਅਸੀਂ ਤਾਂ ਪ੍ਰਾਈਵੇਟ ਕਮਰਾ ਵੈਸੇ ਮੈਂ ਨਾ ਬਈ ਸਰਕਾਰ
ਬਣਾ ਲੈਂਦੇ ਆ।
ਤਾਂ ਹੀ ਲਿਆ ਵੀ ਰੌਲਾ ਸਾਡੇ ਜ਼ਿਆਦਾ ਪੈਂਦਾ ਹੈ।
ਨਹੀਂ ਭੈਣ ਜੀ, ਮੈਂ ਤਾਂ ਸਰਕਾਰ ਚ ਵੀ ਰੌਣਕ ਲਾ ਕੇ ਰੱਖੀ ਆ, ਕੋਈ ਐ ਨਹੀਂ ਤਾਂ ਵੀ ਬੋਰ ਹੁੰਦਾ ਉਹ। ਪਰ ਮੈਂ ਆਪਣੀ ਤਾਰੀਫ ਤਾਂ ਨਹੀਂ ਕਰਦੀ, ਉਹ ਗੱਲ ਕਰਦੀ ਆ।
ਸਾਡੇ ਬਿਨਾਂ ਉਰੇ ਕੰਮ ਵੀ ਨਹੀਂ ਹੋਣਾ ਮੇਰਾ।
ਅਸੀਂ ਚਲੇ ਵੀ ਜਾਣਾ ਤੇ ਦੇਖ ਲਓ।
ਅਸੀਂ ਕੱਲ ਨੂੰ ਛੁੱਟੀ ਓ ਕਰਾ ਲੈ ਜਣੀ ਕੁੜੀ ਨੂੰ ਆਪਣੀ ਨੂੰ, ਉਰੇ ਰਹਿਣ ਥੋੜੋ ਆਏ ਆ।
ਨਾ ਬਈ, ਅਸੀਂ ਖੁਸ਼ੀਆਂ ਨਾਲ ਕੱਲ ਜਾਉਂਗੇ ਆਪਣੇ ਘਰੇ, ਆਪਣੇ ਪੁੱਤ ਨੂੰ ਲੈ ਕੇ। ਕੱਲ ਛੁੱਟੀ ਮਿਲ ਜਾਣੀ 12 ਵਜੇ ਤੱਕ।
ਚੌਥੇ ਦਿਨ ਤਾਂ ਦੇ ਦੇਣੀ ਛੁੱਟੀ।
ਹਾਂਜੀ, ਹਾਂ ਹਾਂ।
ਕਹਿ ਗਿਆ ਡਾਕਟਰ ਅੱਜ ਵੀ ਕੱਲ ਛੁੱਟੀ ਮਿਲ ਜਾਣੀ।
ਇਹਨੂੰ ਤੋਰਿਆ ਵੀ ਕੁੜੀ ਨੂੰ ਤੁਸੀਂ ਥੋੜਾ ਬਹੁਤਾ?
ਹਾਂ, ਅੱਜ ਤੋਰਿਆ ਆਂਟੀ ਨੇ।
ਫੇਰ ਠੀਕ ਆ, ਇਹਦਾ ਜ਼ਰੂਰੀ ਹੈ ਥੋੜਾ ਬਹੁਤਾ।
ਲੱਗੀ ਦੁੱਧ ਪੀਣ।
ਉਹਨੇ ਤਾਂ ਪੀਣਾ ਹੀ ਹੈ, ਉਹਨੇ ਤਾਂ ਮੰਗਣਾ ਹੀ ਹੈ ਦੁੱਧ।
ਅੱਜ ਮਸੇ ਮਿਲੇ।
ਹੂੰ। ਆ ਵੀ ਮੰਗਦਾ ਲੈ, ਆ ਕਹਿੰਦਾ ਮੇਰੀਆਂ ਵੀ ਜੀਭਾਂ ਦੇਖ ਲਓ ਨਿਕਲਦੀਆਂ ਬਾਹਰ ਨੂੰ।
ਇਹ ਇਹਨੂੰ ਪਛਾਣ ਹੋ ਗਈ ਇੰਨੀ ਚ ਵੀ ਮੈਂ ਮੰਮੀ ਦਾ ਦੁੱਧ ਚੁੰਗਿਆ।
ਹਾਂ।
ਚਮਚੇ ਨੂੰ ਮਸੀਂ ਮੂੰਹ ਲਾਇਆ।
ਅੱਛਾ।
ਪਛਾਣ ਦੇਖ ਲੈ।
ਹੁੰਦਾ ਹੀ ਆ।
ਬਾਈ ਬਸ ਪ੍ਰਭਲੀਨ ਨੂੰ ਨਾ ਹੁਣ ਤੁਸੀਂ ਦੁੱਧ ਦੀ ਬਾਲਟੀ ਪਿਲਾ
ਪ੍ਰਭਲੀਨ
ਨਾ, ਲਵਪ੍ਰੀਤ ਨੂੰ। ਇਹ ਪ੍ਰਭਲੀਨ ਜ਼ਿਆਦਾ।
ਲਿਆ ਮੰਮੀ, ਮੈਨੂੰ ਫੜਾ ਦੇ।
ਪਹਿਲਾਂ ਚਾਚਾ ਜੀ ਭੁੱਲ ਗਏ, ਹੁਣ ਤੁਸੀਂ।
ਲਵਪ੍ਰੀਤ ਨੂੰ ਨਾ, ਪ੍ਰਭਲੀਨ ਮੇਰੀ ਭਾਬੀ ਹੈ ਅਬੇ ਪਰ ਉਹ ਮੇਰੇ ਯਾਦ ਆ ਗਈ ਅੱਜ।
ਹਾਂ।
ਦੁੱਧ ਤਾਂ ਮੈਂ ਤਾਂ ਕਹਿੰਦਾ ਦੁੱਧ ਬਥੇਰਾ ਹੁੰਦਾ, ਪੀਣੇ ਦਾ ਸ਼ੌਂਕ ਨਹੀਂ ਇਹਨਾਂ ਨੂੰ।
ਮੈਂ ਹੁਣ ਪੀਣਾ ਪਊਗਾ, ਹੁਣ ਪੀਣਾ ਹੋਣਾ ਪਊਗਾ।
ਪਏਗਾ ਨਾ ਪਤਾ ਵੀ ਦੁੱਧ।
ਹੋਰ ਥੋੜਾ ਜਿਹਾ ਪੰਜੀਰੀ ਲਾ ਕੇ ਬਸ ਉਹਦੇ ਨਾਲ ਰੋਟੀ ਘੱਟ ਦਿੱਤੀ ਏ, ਦੁੱਧ ਦਾ ਖਿਚੜੀ ਔਰ ਦਾਲ ਦਿੱਤੀ।
ਠਹਿਰ ਕੇ ਲਾ ਹੁੰਦੀ ਆ।
ਹੂੰ। ਨਾ ਮੇਰੀ ਤਾਂ ਦੀਦੀ ਨੇ ਜਦੇਰ ਲਾਤੀ।
15 ਦਿਨ ਹਟ ਕੇ ਡਾਕਟਰ ਨੂੰ ਪੁੱਛਣਾ ਪੈਣਾ।
ਅੱਛਾ ਅੱਛਾ।
ਚੁੱਪ ਲਾ ਲੈ, ਚੁੱਪ ਪੀਣਾ।
ਵੀ ਕਿੰਨੀ ਕੁ ਦੇਰ ਬਾਅਦ ਖਾਵੇ ਨੂੰ ਦਵਾਈ ਦਵਾ ਦਵੇ।
ਹੋ ਜਾਂਦਾ।
ਉਹ ਤੂੰ ਕਿਆ ਚੱਕੀ ਫਿਰ ਤੂੰ?
ਵਿੱਚ ਠੰਡਾ, ਵਿੱਚ ਚੂਪੇ, ਉਹ ਦੋ ਦੋ ਚੱਲਦੇ ਆ।
ਸਿੱਧਾ ਕੰਮ ਨਾ ਕਰੋ ਤਾਂ ਪੁੱਤ, ਸਤਿ ਸ੍ਰੀ ਅਕਾਲ ਜੀ।
ਹੋਵੇ ਘਰੇ ਜਾ ਕੇ ਦੋ ਦੋ ਲੜੀਆਂ।
ਇਹਨਾਂ ਨੂੰ ਵੀਡੀਓ ਦੇ ਚੱਕਰ 'ਚ ਫਿਰਿਆ ਅਸੀਂ ਆਪਣਾ ਪੇਟ ਪੂਜਾ ਕਰ ਲਈ ਹੈ, ਚੱਕ ਚੱਕ ਕੇ ਜਿਹੜਾ ਕੁਝ ਰਹਿ ਗਿਆ।
ਕਿਆ ਹਾਲ ਹੈ ਜੀ?
ਬਈ ਕੁਛ ਰਹਿ ਨਾ ਜਾਵੇ।
ਯਾਰ ਦੇ ਦੇ, ਕੋਈ ਨਾ, ਨਿਆਣੀ ਆ ਉਹ। ਤੈਨੂੰ ਹੋਰ ਲਿਆ ਦੂੰਗੀ।
ਕਿਆ ਹੋ ਗਿਆ? ਕਿਆ ਹੋ ਗਿਆ?
ਉਹ ਕਹਿੰਦੀ ਮੈਂ ਕਿਉਂ ਕੇ ਪੀਣਾ।
ਕਹਿੰਦੀ ਪਹਿਲਾਂ ਮੈਂ ਪੀ ਲੈ, ਫਿਰ ਮੈਂ ਪੀਣ ਲੱਗੀ ਅੱਗੇ।
ਖਰਾਬ ਕਰੂੰਗਾ।
ਕਿਆ ਹੋ ਗਿਆ?
ਉਹ ਸੰਗ ਗਈ ਹੁਣ। ਯਾਰ ਤੂੰ ਲੜ ਨਾ ਉਹਦੇ ਨਾਲ।
ਲੈ ਫੜ।
ਹਾਂ।
ਨਾ ਨਾ, ਕੋਈ ਚੱਕਰ ਨਹੀਂ।
ਹੂੰ, ਇਹ ਕਹਿੰਦੀ ਮੈਨੂੰ ਫੜਾ ਦਿਓ।
ਕਹਿੰਦੀ ਮੈਨੂੰ ਫੜਾ।
ਇਹ ਕਹਿੰਦੀ ਨੂਰ ਨੂੰ ਫੜਾਇਆ ਜਾਂ ਤੁਸੀਂ ਇੰਨੀ ਕੁ ਨੂੰ, ਮੈਂ ਪਿੱਛੇ ਰਹਿ ਜੂ।
ਇਹ ਵੀ ਹੈ, ਇਹਨੇ ਪਿੱਛੇ ਕਾਤੇ ਰਹਿਣਾ, ਛੋਟਾ ਜਿਹਾ ਵੀਰ ਹੈ।
ਇਹ ਤਾਂ ਚੱਕ ਕੇ ਲਿਆਈ ਭਾਈ ਸਾਡੇ ਕੋਲ ਨੂੰ, ਚੱਕ ਕੇ ਛੋਟੀ ਜਿਹੀ ਨੂਰ।
ਆਪੇ
ਆਪੇ ਚੱਲ ਸੀ, ਇਹਨੇ ਦੇਖਿਆ ਵੀ ਕੁੜੀ ਉਹ ਕਰਦੀ, ਇਹਨੇ ਚੱਕੀ ਆਵੇ। ਮੈਂ ਤੋਰੀ ਮਗਰ ਲਟਕਾਈ ਪਈ। ਮੈਂ ਹੈਰਾਨ ਕਿ ਪੈਣ ਤੇ ਚੱਕ ਕੇ ਲਿਆਈ ਲੈ।
ਮੱਥਾ ਖੋਲਦਾ।
ਮੰਮੀ ਤਾਂ ਨਿੱਕਾ ਦੀਦੀ ਨੂੰ ਝਿੜਕਦੀ, ਪਰ ਇਹਨਾਂ ਪਤਾ ਨਹੀਂ ਆਪੇ ਹੀ ਚੱਕ ਕੇ ਬੈਠੀ ਹੋ।
ਆਪੇ ਚੱਕ ਕੇ ਬੈਠ ਗਈ ਲੈ।
ਇਹ ਕਹਿੰਦੀ ਮੈਨੂੰ ਫੜਾ, ਤੁਸੀਂ ਤਾਂ ਫੜਾਉਣਾ ਨਹੀਂ, ਮੈਂ ਹੀ ਸਹੀ ਆਹੋ।
ਚੱਕ ਕੇ ਬੈਠ ਗਈ ਲੈ।
ਪੀ ਲੈ ਪੁੱਤ, ਪੀ ਲੈ ਜੀ।
ਆਪੇ ਦੋ ਮਾਰ ਲੈਂਦਾ।
ਆ ਲੈ, ਇਹ ਨੰਬਰ 1 ਹੈ ਦੋਨੇ ਜਾਣੇ, ਮੁਕਾਬਲਾ ਚੱਲਦਾ ਉੱਥੇ, ਦੇਖੋ ਤੁਸੀਂ।
ਕਹਿੰਦਾ ਖਾਲੀ ਹੋ ਗਈ, ਸਰਮਾ ਮਾਰਾ ਹੁਣ ਮੈਨੂੰ।
ਦੇਖ ਲੈ ਜੇ ਵੱਜਦੀ ਆ।
ਨਿਆਣੇ ਵੀ ਕਹਿੰਦੇ ਪਤਾ ਨਹੀਂ।
ਹਾਂਜੀ।
ਉਹ ਮਨ ਕੀ
ਕੀ ਹੋਇਆ? ਅੱਛਾ, ਲੈ ਕੇ ਆਉਣਾ ਹੋਰ?
ਬੰਦ ਆ ਪੁੱਤ, ਦੁਕਾਨਾਂ ਤਾਂ ਬੰਦ ਹੋ ਗਈਆਂ, ਟਾਈਮ ਪਤਾ ਕਿੰਨਾ ਹੋ ਗਿਆ?
ਅੱਛਾ ਚੱਲ, ਚੱਲਦੇ ਆ ਫਿਰ, ਲੈ ਕੇ ਆਉਂਦੇ ਆ।
ਦੁਕਾਨਾਂ ਬੰਦ ਹੋ ਗਈਆਂ। ਇਹਨੂੰ ਨਾ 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 ਲੈ ਕੇ ਨਹੀਂ ਜਾਣਾ, ਇਹਨੂੰ ਲੈ ਕੇ ਨਹੀਂ ਜਾਣਾ।
ਨਾ ਪੁੱਤ।
ਇਹਦੇ ਬਲੌਗ ਵਿੱਚ ਦੇਖਿਆ ਹੋਣਾ ਵੀ ਮਨਕੀਰਤ ਵੀ ਨਾਮ ਆਉਂਦਾ ਏ। ਮੈਨੂੰ ਕਹਿੰਦਾ ਮਾਸੀ ਨੂੰ ਫੋਨ ਲਾ ਕੇ ਦੇ, ਕਹਿੰਦਾ ਮੈਂ ਮਾਸੀ ਨਾਲ ਗੱਲ ਕਰ ਲਵਾਂ।
ਚਿਪਸ।
ਕਹਿੰਦਾ ਮਾਸੀ ਆਏ ਕਰੀ ਮਨਕੀਰਤ ਦੇ ਨਾਮ ਰੱਖੀ, ਮੇਰਾ ਫਰੈਂਡ ਬਣ ਜੂ।
ਮਨਕੀਰਤ।
ਮੰਮੀ ਵੀ ਆਖਣ ਡਈ, ਕਹਿੰਦੀ ਮਨਕੀਰਤ ਨਾਂ ਰੱਖ ਲਓ।
ਹਾਂ, ਮਾਸੀ ਨੂੰ ਵੀ ਪਸੰਦ ਆ ਗਿਆ।
ਮੈਨੂੰ ਵੀ ਪਸੰਦ ਆ।
ਬਾਂਟੀ ਨੇ ਵੈਸੇ ਉਹ ਕਰਤਾ ਉਹਦੇ ਚ, ਕਹਿੰਦਾ ਵੀ ਮਨਕੀਰਤ ਰੱਖਣਾ ਏ।
ਬਸ ਵੀ ਉਹਦੇ ਵਿੱਚ ਲਿਖਾਤਾ, ਫਿਰ ਤਾਂ ਉਹੀ ਰੱਖ ਹੋਣਾ।
ਫਿਰ ਤਾਂ ਉਹੀ ਆਊਗਾ।
ਜਨਮ ਸਰਟੀਫਿਕੇਟ ਅਸੀਂ ਲੇਟ ਲਿਖਾਇਆ ਸ਼ੁਭਰੀਤ ਦਾ।
ਅਸੀਂ ਤਾਂ ਸੁਪਰੀ ਦਾ ਮੈਂ ਕਹਿੰਦਾ 15 ਦਿਨ ਬਾਅਦ, ਮਹੀਨੇ ਬਾਅਦ। ਪਹਿਲਾਂ ਤਾਂ ਜਨਮ ਡੇਟ ਗਲਤ ਪਾ ਦਿੱਤੀ ਇਹਨਾਂ ਨੇ।
ਹੋਰ ਸਾਰਾ
ਹੋ ਗਿਆ ਤਾਂ।
ਹਾਂ।
ਅੱਜ ਲਾਪਰੀ ਦਾ ਨਾਮ ਵਿੱਚ ਉਹ ਪੈਣਾ ਤਾਂ ਈ ਪੈਣਾ ਤਾਂ ਉਹਨਾਂ ਨੇ ਪਾਈ ਨਹੀਂ, ਸਿੱਧੀ ਵੀ ਪਾ ਕੇ ਪ੍ਰੀਤ ਪਾਤਾ।
ਹੁਣ ਦੁਬਾਰਾ change ਕਰਾਉਣਾ ਪੈਣਾ।
ਨਹੀਂ, ਮੈਂ ਕਰਵਾ ਕੇ ਆਈ ਜਦੇ। ਫਿਰ ਪਾਪਾ ਜੀ ਦਾ ਨਾਂ ਗਲਤ ਪਾਤਾ, ਫਿਰ ਪਾਪਾ ਜੀ ਦਾ ਨਾਂ ਸਹੀ ਕਰਵਾ ਕੇ ਆਈ ਆਧਾਰ ਕਾਰਡ ਦੇਖ ਕੇ।
ਨਾ ਇਹ ਤਾਂ ਜ਼ਰੂਰੀ।
ਬਾਅਦ ਪੈਂਦਾ ਖਾਸਾ, ਬਾਅਦ ਚ ਫਿਰ ਖਰਾਬ ਹੋ ਜਾਂਦਾ ਕੰਮ ਖਰਾਬ ਫਿਰ।
ਫਿਰ ਫੋਨ ਕਰਤਾ ਇਹਨਾਂ ਨੇ, ਦੀਦੀ ਨੇ, ਕਹਿੰਦੇ ਵੀ ਪਾਪਾ ਜੀ ਦਾ ਉਹ ਲੈ ਕੇ ਆਧਾਰ ਕਾਰਡ ਵੀ ਉਹ ਕਹਿੰਦੇ ਗਲਤ ਪੈ ਗਿਆ ਵੀ ਪਾਪਾ ਜੀ ਦਾ ਨਾਮ।
ਜਰਾਬਾਂ ਦੀ ਸਮੈਲ ਦੇਣ ਲੱਗੀ। ਮਨਕੀਰਤ।
ਆਹ ਦੀਦੀ ਦਾ ਫੋਨ ਆਉਂਦਾ, ਫਿਰ ਦੇਖ ਲਓ ਜਾਣਾ ਜੇ ਤੁਸੀਂ।
ਦੇਖ ਕਿਆ ਕਰਨਾ, ਮੈਨੂੰ ਨਹੀਂ ਪਤਾ ਹੈਗਾ ਯਾਰ।
ਉਹ ਨਾਨੂ।
ਠੀਕ ਆ ਤਾਂ ਜਾਓ।
ਮੈਂ ਠੀਕ ਕਿੱਥੇ? ਜੇ ਮੈਂ ਠੀਕ ਹੁੰਦਾ ਫਿਰ ਤਾਂ ਗੱਲਾਂ ਕਾਹਦੀ ਤੇ ਫਿਰ ਤਾਂ ਮੈਂ ਪਿੰਡ ਆਉਣਾ ਤਾਂ ਹੁਣ। ਹਾਂ, ਅੱਖਾਂ ਖੋਲਦਾ, ਮਾਰਦਾ ਗੱਲਾਂ ਪੂਰੀਆਂ।
ਨਾਲੇ ਕਮਰੇ ਦੇ ਵਿੱਚ ਕੋਟ ਖੋਲ ਦੋ।
ਔਰ ਹੈਗੀ ਹੈ ਗਰਮੀ, ਤੁਹਾਨੂੰ ਨਹੀਂ ਲੱਗਦੀ?
ਲੱਗਦੇ ਹੈਗੀ ਆ,
ਹੈਗੀ ਆ।
ਮੈਂ ਦੱਸਾਂ, ਜੇ ਸਾਨੂੰ ਗਰਮੀ ਲੱਗਦੀ ਤਾਂ ਹੀ ਕੋਟੀ ਖੋਲਦੀ।
ਮੈਂ ਆਪਣੇ ਆਪ ਨੂੰ ਸੋਚੀ ਜਾਂਦਾ ਵੀ ਪਤਾ ਨਹੀਂ ਮੈਨੂੰ ਇਹ ਲੱਗੀ ਜਾਂਦੀ ਵੀ ਤੁਸੀਂ ਸਾਰੇ ਬੈਠੇ ਤੌਰ
ਗਰਮੀ ਤਾਂ ਹੈਗੀ ਆ।
ਆ ਮੈਂ ਤਾਂ ਕਿਹੜੇ ਬਾਤ ਦੀ ਅੱਗ ਖੋਲੀ ਆ।
ਅੰਦਰ ਫਰਕ।
ਨਹੀਂ, ਉਰੇ ਧੁੱਪ ਬਹੁਤ ਪੈਂਦੀ ਕਮਰੇ 'ਚ।
ਹੂੰ।
ਧੁੱਪ ਕਿੱਧਰ ਪੈਂਦੀ ਹੈ?
ਚੜ੍ਹਦੀ ਨਾ ਛਿਪਦੀ ਛਿਪਦੀ ਧੁੱਪ ਆਉਂਦੀ।
11-12 ਵਜੇ ਤੱਕ ਧੁੱਪ ਆ ਜਾਂਦੀ ਅੰਦਰ।
ਲੈ ਤੂੰ ਸਾਰੀ ਹੋ ਲੈ।
ਆ ਜਾ ਪੁੱਤ, ਚੱਲੀਏ।
ਲੇਜ ਦੇ ਦੋ ਇਹਨੂੰ।
ਆ ਲੈ ਚੀਜ਼ੀ ਲੈਣੀ, ਚੀਜ਼ੀ ਲੈਣ ਚੱਲੀਏ।
ਇਹਨਾਂ ਨੇ ਚੀਜ਼ੀ ਖਾਣੀ ਮਸੋਂ ਤਾਂ ਸਵੇਰ ਦੀ ਆਪਣੀ ਮੰਮੀ ਕੋਲ ਪਹੁੰਚੀ ਹੁਣ ਇਹ, ਹਨਾ? ਸਵੇਰ ਦੀ ਹੁਣ ਪਹੁੰਚੀ ਆਪਣੀ ਮੰਮੀ। ਤੇਰੇ ਨਾਲ ਖੇਲਦੀ ਤੀ ਨਾ ਸਵੇਰ ਦੀ?
ਚਲੇ ਗਈ ਤੂੰ।
ਸਕੂਲ ਵੀ ਚਲੇ ਗਈ ਸੀ ਸਵੇਰ।
ਲੈ, ਤੂੰ ਸਕੂਲ ਗਈ ਵੀ ਤੀ?
ਜੂੜ ਸਕੂਲ ਹੈ, ਮੇਰੇ ਕੋਲ ਹੀ ਹੈ।
ਅੱਛਾ
ਮੇਰੇ ਕੋਲੇ ਆ।
ਚਾ ਵਧੀਆ।
ਮੌਜਾਂ।
ਤਾਂ ਹੀ ਤਾਂ ਮੌਜਾਂ, ਮੰਮੀ ਨੂੰ ਵੀ ਤੈਨੂੰ ਵੀ।
ਨਾ, ਮੰਮੀ ਨੇ ਤਾਂ ਟੈਨਸ਼ਨ ਤਾਂ ਹੁੰਦੀ ਆ।
ਮੰਮੀ ਘਰ ਕੱਲਾ ਇਹਦਾ।
ਨਾ ਨਾ, ਹਾਂ ਉਹ ਵੀ ਹੈ, ਜਿਹਨੇ ਡੰਗਰ ਇਹਨਾਂ ਨੇ ਵੀ ਕਾਫੀ ਰੱਖੇ ਪਏ ਨੇ।
ਉਹ ਪਤਾ ਨਹੀਂ ਬਰੈਡ ਦਿਖਾ ਗਈ
ਬੋਲਾ ਲੈ।
ਸ਼ਾਮ ਨੂੰ ਵੀ ਉਹ ਵੀ ਆ ਜਾ ਕਰੇ, ਸਵੇਰ ਨੂੰ ਰੋਟੀ ਲੈ ਜਾ ਕਰੇ।
ਨਹੀਂ, ਹੁਣ ਕਹਿੰਦੇ ਮੈਂ ਅੱਜਾ ਲੈ ਕੇ ਆਇਆ, ਕਹਿੰਦਾ ਹੁਣ ਮੈਂ ਸਚੋ ਕੇ ਹਟਿਆ ਮੈਂ।
ਹੂੰ।
ਹੁਣ ਆ ਨਹੀਂ ਹੋਣਾ।
ਵਪਾਰੀ ਬੰਦਾ ਭਾਈ, 2 ਰੁਪਏ ਕਮਾਉਣੇ ਕਿਧਰੇ ਤੇ।
ਕੱਲੇ ਰੋਟੀ ਆਪਣੇ ਉਹ ਕਰਦਾ
ਉਹ ਚੱਲ, ਅੱਜ ਕੱਲ ਦੇ ਸਮੇਂ ਚ ਇਹੋ ਜਿਹੇ ਜਵਾਈ ਵੀ ਨਹੀਂ ਮਿਲਦੇ।
ਹੋਰ ਹੋਰ।
ਨਹੀਂ, ਅਗਲਾ ਕਹਿੰਦਾ ਭਾਈ ਆਪਣੇ ਭਤੀਜੇ ਨੂੰ ਮਿਲੇ ਨਾਲੇ ਚੱਲ, ਠੀਕ ਹੈ।
ਨਹੀਂ, ਜਵਾਈ ਬਥੇਰੇ ਚੰਗੇ ਆ।
ਹਾਂ।
ਚੱਲ ਜੇ ਆਪਣੇ ਨਾ ਘਰ ਚੰਗੇ ਆ ਤਾਂ ਜਵਾਈ ਚੰਗੇ ਆ।
ਆਉਂਦੇ ਆ।
ਹੋਰ।
ਹੋਰ ਇਹ ਜੀ ਦੁੱਖ ਸੁੱਖ ਚ ਜਦੇ ਮਾੜੇ ਜਿਹੇ ਫੋਨ ਕਰਦੇ, ਜਦੇ ਪਹੁੰਚਦੇ ਆ।
ਦੁੱਖ ਸੁੱਖ ਚ ਫੋਨ
ਭਾਈ ਸਾਡਾ ਜਵਾਈ ਤਾਂ ਆਪ ਬਹੁਤ ਚੰਗਾ।
ਹਾਂ।
ਹਾਂ।
ਹੋਰ ਕਿਆ ਭਾਈ।
ਫਾਂਸੀ ਕਾ ਤੇ ਤੂੰ ਇਹ ਗੱਲ ਕਹਿ
ਨਾ, ਮੈਂ ਆਪਣੇ ਉਹਦੇ ਚਾਚੇ ਨੂੰ ਦੇਖਦੀ ਵੀ ਚਾਚਾ ਤਾਂ ਆਪ ਉਹਦਾ ਯਾਰ ਬਣਿਆ ਹੋਇਆ, ਜਵਾਈ ਘੱਟ ਆ, ਆੜੀ ਜ਼ਿਆਦਾ ਬਣਿਆ ਹੋਇਆ।
ਠੀਕ
ਹਾਂ, ਠੀਕ ਆ।
ਹਾਂ। ਨਾ, ਇੱਕ ਨਹੀਂ ਚਾਹੀਦਾ।
ਚਾਹੀਦਾ ਹੀ ਇਹ ਜੇ ਭਾਈ, ਇੱਕ ਚਾਹੀਦਾ।
ਚਾਹੀਦਾ
ਹਾਂ, ਤਾਂ ਹੀ ਜ਼ਿੰਦਗੀ ਲੰਘਦੀ ਆ।
ਹਾਂ, ਇੱਕ
ਅੱਛਾ, ਵੀਰ ਜੀ ਤਾਂ ਥੋੜਾ ਜਿਹਾ ਕਹਿੰਦਾ ਮੈਨੂੰ ਸੰਗ ਜੀ ਲੱਗਦੀ, ਚਾਚੇ ਤੋਂ ਨਹੀਂ ਲੱਗਦੀ।
ਬਾਈ ਦਾ ਸੁਭਾਅ ਕੁਛ ਹੋਰ ਆ।
ਹਾਂ।
ਨਹੀਂ ਹੁੰਦਾ ਵਿੱਚ ਇੱਕਣਾ ਜਿਹੜਾ ਇਹਨੂੰ ਗਿੰਨੀ ਦਾ ਡੈਡੀ ਦਾ, ਉਹਦਾ ਸੁਭਾਅ ਲੈ ਦੇ ਤੇ ਉਹ ਵੀ ਇੱਕਣਾ ਗੁੱਸੇ ਵਾਲਾ ਬਹੁਤ।
ਹਾਂ।
ਸੁਭਾਅ ਉਹਦਾ ਵੀ ਇਹੋ ਜਿਹਾ।
ਚੱਲ।
ਹਰੇਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਫਰਕ ਤਾਂ ਹੁੰਦਾ।
ਕਹਿੰਦੇ ਪੰਜੇ ਉਂਗਲੀ ਇੱਕ ਸਾਰ ਨਹੀਂ ਹੁੰਦੀ।
ਹਰੇਕ ਦਾ ਆਪਣਾ ਆਪਣਾ ਸੁਭਾਅ ਹੁੰਦਾ।
ਹੂੰ, ਚੱਲ ਖੁਸ਼ ਰਹੋ ਜ਼ਿੰਦਗੀ ਦੇ ਵਿੱਚ, ਹੋਰ ਕਿਆ ਚਾਹੀਦਾ। ਓਏ ਓ ਮਨਕੀਰਤ ਸਿੰਘ, ਓ ਔਜਲਾ ਸਾਹਿਬ, ਹਾਂ।
ਇਹ ਲੈ।
ਖੜ ਜਾ, 6 ਮਹੀਨੇ ਤੱਕ ਇਹਨੇ ਕੰਨ ਚੱਕੀ ਕਰ ਰਹੇ ਜਾਂ ਮਨਕੀਰਤ ਨੇ।
ਇਹਦੇ ਕੰਨ ਨਾਲ ਲੱਤਾਂ ਲਾਈਆਂ ਨੇ, ਐ ਤਾਂ ਨੂੰ ਕਰੀ ਜਾਣਾ, ਲੱਤਾਂ ਨਾਲ ਤਾਂ ਨੂੰ ਚੜਦਾ ਹੈ।
ਹਾਂ।
ਚੜਦਾ ਏ।
ਲੈ।
ਤੂੰ ਵੀ ਨਾ ਜਿਵੇਂ ਨਿਆਣਾ 2-3 ਮਾਲ ਬਾਅਦ ਝੁੱਲੀ ਜੀ ਮਾਰਦਾ, ਇਹ ਤਾਂ ਹੁਣੇ ਮਾਰਦਾ।
ਮਾਰਦਾ, ਹਫੜੇ ਮਾਰਦਾ।
ਹਾਂ, ਵੀ ਇਹਦੇ ਉੱਪਰ ਵੀ ਹੱਥ ਰੱਖਣਾ ਪੈਣਾ ਸਿਰ ਤੇ।
ਹਾਂ।
ਜਿਵੇਂ ਅਚਾਨਕ ਆਪਾਂ ਚਲੇ ਵੀ ਛੋਟਾ ਇੱਕ ਹੱਥ ਨਾਲ ਚੱਕ ਲੈਂਦੇ ਆ, ਝੁੱਲੀ ਮਾਰਦਾ।
ਗੁਰਨੂਰ ਵੀ ਕੜਥਣ ਲੈ ਲੈਂਦੀ ਹੁੰਦੀ ਸੀ ਜਦੋਂ
ਹਾਂ, ਉਹਨੇ ਵੀ ਕੜਥਾ ਲੈ ਲਈ
ਉਹ ਵੀ ਕੜਥਣ ਲੈ ਲਈ ਤੀ।
ਉਹ ਤਾਂ ਜਿੱਦਣ ਤੇ ਹੋਇਆ ਉਦਣ ਦੀ ਕਰਨ ਲੱਗ ਗਿਆ ਤਾਂ ਅਸੀਂ ਕਿ ਆਪਣੀ ਕਾਹ ਤੇ ਉੱਪਰ ਉਛਲ ਨਹੀਂ 2-3 ਮਾਹ ਬਾਅਦ ਡੀਂਗੜ ਦਾ ਪੂਰਾ ਆਕੜ ਬਹੁਤ ਹੈ ਜਨਾ ਦੁੱਧ ਤੋਂ ਥੋੜੀ ਦੇਰ ਤੱਕ।
ਗੁੱਸੇ ਵੀ ਟਿੰਗੜਦਾ ਏ।
ਔਜਲਾ ਹੈ।
ਗਿੱਲਾ ਹੋ।
ਔਜਲਾ ਚ ਆਕੜ ਹੁੰਦੀ ਆ।
ਜਿਹੜਾ ਹੁੰਦਾ ਹੀ ਇੱਕਣਾ ਦੇ ਆ।
ਉਹ ਚੱਲ ਕੋਈ ਨਹੀਂ, ਇਹ ਜਵਾਕ ਆ ਭਾਈ, ਇਹ ਜੇ ਹਿੱਲ ਜੁੱਲ ਕਰੂੰਗੇ ਤਾਂ ਰੌਣਕ ਆ।
ਤੇਜ਼ ਆ, ਉਹਦੇ ਨਾਲ ਵੀ ਚੱਲਦੇ ਆ।
ਅੱਜ ਕੱਲ੍ਹ ਨਹੀਂ, ਜਿਹੜਾ ਕੋਈ ਵੀ ਨਹੀਂ ਸਾਊ ਜੰਮਦਾ, ਸਭ ਹੀ ਆ।
ਹਾਂ, ਭਲਾਈ ਦਾ ਜ਼ਮਾਨਾ।
ਉਹ ਚੜਤ ਤੇ ਚੜਤ ਹੈ।
ਜੰਮਦੀ ਅੱਖਾਂ ਖੋਲ ਲੈਂਦੇ ਆ।
ਉਹ ਅੱਗੇ ਅੱਗੇ ਹੁੰਦੇ ਤੇ ਨਾ ਵੀ ਅੱਗੇ ਪਤਾ ਕਿਆ ਤਾਂ
ਅੱਗੇ ਨਹੀਂ ਤੇ ਹੁੰਦੇ ਇੱਕਣਾ ਦੇ ਹੁਣ।
ਐ ਮੁੱਠੀ ਮੀਚਦੇ ਆ ਜਾਂ ਐ ਕਰਦੇ ਆ ਜਾਂ ਐ।
ਹਾਂ।
ਉਹ ਮੇਰੀ ਗੱਲ ਤਾਂ ਸੁਣ ਲਓ। ਅੱਗੇ ਹੁੰਦਾ ਤਾਂ ਬੀਬੀਆਂ ਪਾਠ ਸੁਣੀ ਜਾਂਦੀ ਹੁੰਦੀਆਂ ਸੀ, ਹੈ, ਘਰ ਦੇ ਕੰਮ ਕਰੀ ਜਾਂਦੀ ਹੁੰਦੀ ਸੀ। ਹੁਣ ਤਾਂ ਨਾਟਕ ਇੱਕ ਤੇ ਇੱਕ ਚੁਸਤ ਚਲਾਕ ਨਾਟਕ ਦੇਖਦੀਆਂ।
ਉਹ ਜੀ ਜਵਾਕ ਹੋ ਗਏ ਚੁਸਤ ਚਲਾਕ ਨਾ।
ਪਤਾ ਹੀ ਤਾਂ ਹੀ ਕਹਿਣਾ, ਅੱਜ ਕੱਲ੍ਹ ਦੀਆਂ ਬੀਬੀਆਂ ਤਾਂ ਗਾਣੇ ਸੁਣਦੀਆਂ, ਨਿਆਣੇ ਵੀ ਡਿਸਕੋ ਨਾਚ ਕਰਦੇ ਟੱਪਦੇ, ਬਈ ਸਭ ਜਾਣਦੇ ਕਿਆ ਹੀ ਕਹਿਣਾ ਤਾ।
ਉਹ ਗੱਲ ਤਾਂ ਸਹੀ ਆ, ਫਿਰ ਉਹ ਜਿਹੇ ਹੁਣ ਜਵਾਕ ਹੋ ਗਏ ਉਹ ਚੁਸਤ ਚਲਾਕ।
ਵੈਸੇ ਭਲਿਆਂ ਦਾ ਅੱਜ ਕੱਲ੍ਹ ਜ਼ਮਾਨਾ ਨਹੀਂ ਹੈਗਾ, ਕੋਈ ਪੁੱਛਦਾ ਨਹੀਂ ਹੈਗਾ ਭਲਿਆਂ ਨੂੰ।
ਹਾਂ, ਇਹ ਤਾਂ ਹੈ।
ਅੱਜ ਕੱਲ੍ਹ ਤੇਜ਼ਾਂ ਨੂੰ ਆ।
ਜੇ ਆਪਣਾ ਘਰ ਚਲਾਉਣਾ ਬੰਦੇ ਨੇ ਆਪਣੇ ਸਿਰ ਤੇ, ਤੇਜ਼ ਬੰਦਾ ਹੀ ਚਲਾ ਸਕਦਾ, ਭਲਾ ਬੰਦਾ ਨਹੀਂ ਚਲਾ ਸਕਦਾ।
ਭਲੇ ਦਾ ਤਾਂ ਜ਼ਮਾਨਾ ਹੀ ਨਹੀਂ।
ਵੇਚ ਕੇ ਖਾ ਜੂ।
ਭਲੇ ਨੂੰ ਤਾਂ ਖਾ ਜੂ ਦੇਖ ਕੇ ਹੀ, ਜਿਹੜੇ ਕੋਲ ਚਾਰ ਹੋਣਗੇ ਉਹ ਵੀ ਲੈ ਜੂ।
ਉਹ ਵੀ ਲੈ ਜੂ।
ਭਲੇ ਮਾਨਸ ਨੂੰ ਤਾਂ ਕਹਿ ਦਿੰਦੇ ਤੂੰ ਕੌਣ ਹੈ।
ਭਲੇ ਮਾਨਸ ਨੂੰ ਤਾਂ ਇਹ ਕਹਿੰਦੇ ਤੂੰ ਤਾਂ ਪਾਗਲ।
ਅੱਜ ਅੱਜ ਕੱਲ੍ਹ ਸਮੇਂ ਚੁਸਤ ਚਲਾਕੀ ਚਾਹੀਦੇ।
ਹਾਂ।
ਹੂੰ।
ਜਿਹੜੀਆਂ ਮਸ਼ੀਨਰੀ ਤੇਜ਼ ਹੋ ਜਾਂਦੀ ਆ ਨਿਆਣੇ
ਅੱਗੇ ਭੋਲੇ ਤੇ ਸਾਊ ਹੁੰਦੇ ਤੇ ਜ਼ਿੰਦਗੀ ਲੰਘ ਜਾਂਦੀ, ਸਮਾਂ ਵੀ ਠੀਕ ਤਾ।
ਠੀਕ ਜਦ ਤਾਂ 1 ਰੁਪਏ ਦੀਆਂ ਚਾਰ ਟੌਫੀਆਂ ਜਾਂਦੀਆਂ ਤੀਆਂ, ਹੁਣ 5 ਰੁਪਏ ਦੀ ਵੀ ਇੱਕ ਆਉਂਦੀ।
ਸਮਾਂ ਨਹੀਂ ਨਾ ਸਹੀ ਹੁਣ ਸਮੇਂ ਦੇ ਹਿਸਾਬ ਨਾਲ। ਅੱਛਾ, ਅੱਗੇ ਰੁਪਈਆ ਲੈ ਕੇ ਨਿਆਣੇ ਖੁਸ਼ ਹੁੰਦੇ ਤੇ।
ਹੁਣ ਖਰਖ ਕਰ ਲਿਆ ਰੁਪਏ।
ਲੈ ਕੇ ਹੀ ਤੁਰਦਾ।
ਹੁਣ ਤਾਂ 500, 100, 200 ਨੂੰ ਕਹਿੰਦੇ ਦਿੱਤਾ ਗਿਆ, 500 ਦੋ ਫਿਰ ਮਾੜਾ ਜਿਹਾ ਖੁਸ਼ ਹੁੰਦੇ ਵੀ ਹਾਂ ਫਲਾਣੇ ਨੇ ਦਿੱਤੇ ਹੋਏ ਆ।
ਹੋਰ ਆ 500 ਰੁਪਏ 100 ਰੁਪਏ ਦੇ ਬਰਾਬਰ।
ਅੱਗੇ ਦੇ ਨਾ ਰਵਿੰਦਰ ਨੂੰ ਨਾ, ਬਿੰਦੇ ਨੂੰ, ਰਵਿੰਦਰ ਨੂੰ ਇਹ ਨਾ ਦੇ ਲਾ ਪਾਣੀ ਭਰਾ ਲੈਣਾ, ਇਹ ਕਹਿਣਾ ਬਿੰਦੇ ਮੈਂ ਕੋ ਤੈਨੂੰ 5 ਰੁਪਏ ਦਊਂਗੀ।
ਮੈਂ ਉੱਪਰੋਂ ਜਦ ਮੀਂਹ ਪੈਣਾ ਨਾ, ਉੱਪਰ ਕੱਚਾ ਹੁੰਦਾ ਤਾਂ ਮੈਂ ਕਹਿ ਦੇਣਾ, ਮੈਂ ਕਿਹਾ ਅੱਜ ਮੇਰੇ ਨਾਲ ਵਿਹੜਾ ਧਵਾ ਦੇ।
ਪਾਣੀ ਮਿੱਟੀ ਆ ਜੂ ਸਾਰੀ ਹੇਠਾਂ।
ਉੱਪਰੋਂ ਮਿੱਟੀ ਆ ਜਾਣੀ, ਮੈਂ ਕਿਹਾ ਮੇਰੇ ਨਾਲ ਵਿਹੜਾ ਧਵਾ ਦੇ।
ਕਹਿੰਦੇ ਮੈਨੂੰ 5 ਵਜੇ ਪਾਣੀ ਭਰ।
ਉਹਨੇ ਨਲਕਾ ਗੇੜ
ਉਹਨੇ 5 ਵਜੇ ਲਾਤ ਹੁੰਦਾ ਨਾ ਸਾਰਾ ਵਿਹੜਾ ਧਵਾ ਦੇਣਾ, ਪਾਣੀ ਭਰੀ ਜਾਣਾ ਨਲਕਾ ਚਲਾ ਕੇ।
ਮੈਂ ਵੀ ਪਤਾ, ਮੈਂ ਵੀ ਛੋਟੀ ਹੁੰਦੀ ਕੀ ਹੁੰਦਾ ਤਾ ਹੀ ਹੈ ਮੇਰਾ ਨਾਨਾ ਤਾਂ, ਜਾਣੀ ਕਿ ਮੇਰਾ ਨਾਨਾ ਨਾ ਸਿਆਣਾ ਜਿਹਾ ਹੋ ਗਿਆ ਤਾਂ ਪੌੜੀਆਂ ਨਾ ਧੋਂਦਾ ਤਾਂ। ਮੇਰੇ ਨਾਨੇ ਕਹਿਣਾ, ਮੇਰਾ ਨਾ ਤੁਸੀਂ ਕੁੜਤਾ ਧੋ ਦੋ ਦੋਹੇ ਜਾਣੀਆਂ, ਤੁਹਾਨੂੰ 2-2 ਰੁਪਏ ਦਊਂਗਾ। ਮੈਂ ਕਿਹਾ ਨਾ ਚੱਲ ਤੂੰ 5 ਰੁਪਏ ਦੇ ਦੀ, ਅਸੀਂ ਤੇਰਾ ਕਮੀਜ਼ ਧੋ ਦੂੰਗੇ, ਚਿੱਟਾ ਕਰ ਦੂੰਗੀ। ਨਿਆਣੀਆਂ ਤੇ ਧੋ ਦੂੰਗੀ ਤੇ 5-5 ਰੁਪਏ ਲੈ ਲੈਂਦੀਆਂ ਦੋਨੇ ਭੈਣਾਂ।
5 5 ਰੁਪਏ ਲੈ ਕੇ ਵੀ 5 ਰੁਪਏ ਮਿਲ ਗਏ, ਬਹੁਤ ਮਿਲ ਗਏ।
ਹੁਣ ਲਾਲਚ ਦੇਣਾ ਵੀ ਮੇਰੇ ਕੱਪੜੇ ਧੋ ਦੇਣਗੇ ਬਹਾਨੇ ਨਾਲ। ਮੰਮੀ ਨੂੰ, ਮੇਰੀ ਮੰਮੀ ਦਾ ਆਪਰੇਸ਼ਨ ਹੋਇਆ ਵਾ ਤਾਂ ਨਾ।
ਬਹੁਤ 5 ਰੁਪਏ ਵੀ ਜਾਂ ਬਹੁਤ ਕੰਮ ਕਰਦੇ ਤੇ।
ਬਹੁਤ।
ਵੈਲਿਊ ਬਹੁਤ ਹੀ।
ਇੱਕ ਵਾਰ
10 ਰੁਪਈਏ ਦੀ ਆਈ ਦੀ, 10 ਰੁਪਏ, ਦਸੀ ਦੀ ਖਾਸੀ ਚੀਜ਼ਾਂ ਆ ਜਾਂਦੀ, ਦਸੀ ਦੀ ਵੀ ਖਾਸਾ ਕੁਛ ਆ ਜਾਂਦਾ, 5 ਰੁਪਏ ਤੇ ਮੁੱਕ ਦਿੰਦੇ ਨਿਆਣੇ ਕੁਛ ਸੋਹਣੀ ਚੀਜ਼ ਆਉਂਦੀ ਸੀ।
ਇੱਕ ਇਮਲੀ ਬਹੁਤ ਮਿਲ ਜਾਂਦੀ ਸੀ ਖੱਟੀ ਮਿੱਠੀ 1 ਰੁਪਏ ਦੀ।
ਉਹ
ਜਦ ਤਾਂ ਬਹੁਤ ਚੀਜ਼ਾਂ ਤੀਆਂ, ਹੁਣ ਤਾਂ ਕੁਝ ਵੀ ਨਹੀਂ ਮਿਲਦਾ।
ਇੱਕ ਇੱਕ ਉਹ ਇੱਕ ਬੁੜੀ ਦਾ ਝਾਟਾ ਆ।
ਉਹ ਤਾਂ ਚੀਨੀ ਲੈ ਕੇ ਭੱਜ।
ਕਿਲੋ ਦੇਸੀ ਘੀ 1 ਰੁਪਏ ਦਾ।
ਓਏ 50 ਇਹਦੀ ਨਾ 10 ਪੈਸੇ ਦੀ ਇੰਨਾ ਸਾਰਾ ਆ ਜਾਣਾ।
ਬੱਲੇ।
ਚੀਨੀ ਲੈ ਕੇ ਵੀ ਬਣਾਉਣ ਲੱਗ ਗਏ ਤੇ।
ਹਾਂ।
ਚੀਨੀ ਲੈ ਲੈਂਦੇ ਤੈਨੂੰ 1 ਰੁਪਏ ਦਾ ਇੰਨੀ ਬਣਾ ਕੇ ਦੇ ਦਿੰਦਾ ਤਾ ਉਹ।
ਤੇ ਨਿਆਣੇ।
ਹੁਣ ਤਾਂ ਮੈਨੂੰ ਗੋਲ ਲਫਾਫਿਆਂ ਚ।
ਹੁਣ ਕਿੱਥੇ, ਹੁਣ ਤਾਂ
20 ਰੁਪਈਏ ਦਾ ਦਿੰਦੇ ਆ ਇੰਨਾ ਕੁ ਅੰਤਰਾ।
ਉਹ ਵੀ ਸੁੰਗੜ ਜਾਂਦਾ।
ਉਹ ਵੀ ਇੰਨਾ ਕੁ ਹੋ ਜਾਂਦਾ।
ਇੰਨਾ ਕੁ ਹੋ ਜਾਂਦਾ ਸੁੰਗੜ ਕੇ।
ਉਹ ਹੁਣ ਤਾਂ ਨਿਆਣਿਆਂ ਨੂੰ ਚੀਜ਼ਾਂ ਵੀ ਇਹੋ ਜਿਹੀਆਂ ਦਵਾਉਂਦੇ ਜਿਹਨਾਂ ਅਸੀਂ ਖਿਲਾ ਕੇ ਖੁਸ਼ ਨਹੀਂ।
ਅੱਗੇ ਕਹੇਗਾ ਹੁੰਦੇ ਬੁੜੀ ਤੇ ਵਾ।
ਬੁੜੀ ਦਾ ਝਾਟਾ, ਬੁੜੀ ਦਾ ਝਾਟਾ।
ਅੱਜ ਕੱਲ੍ਹ ਨਿਆਣੇ ਕਹੂੰਗੇ, ਕੱਲੀ ਨੂੰ ਕਹੂੰਗੀ ਕੈਂਡੀ ਫਲੋਕ।
ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਕੈਂਚੀ
ਹਾਂ, ਸਿੱਧਾ ਹੀ ਟੱਕ ਮਾਰ ਦਿੰਦੇ, ਬੁੜੀ ਦਾ ਝਾਟਾ ਦੇ ਦੇ।
ਦਾਦੀ ਤੇਰਾ ਝਾਟਾ ਪਟਵਾ ਕੇ ਖਾ ਕੇ ਆਈ ਜੇ ਲੜ
ਜੇ ਨਾ ਛੁੱਟੀ ਹੁੰਦੀ ਤੇ ਕਹਿੰਦੇ ਨਹੀਂ ਤੇ ਹਾਏ ਬੁੜੀ ਨੇ ਬੁੜੀ ਕੁੱਟੀ, ਹਾਏ ਅੱਜ ਛੁੱਟੀ ਹੋ ਗਈ, ਅੱਜ ਛੁੱਟੀ।
ਉਹ ਰੱਖਣੀ ਕੀ ਕਰਦੇ ਤੇ।
ਹੋਰ ਬਹੁਤ ਚਾਅ ਹੁੰਦਾ ਤਾ ਜਦ ਤੱਕ ਛੁੱਟੀ ਦਾ।
ਹੁਣ ਕਹਿੰਦੇ ਆ ਹੋ ਗਏ ਹੋਲੀਡੇ ਹੋ ਗਏ।
ਹਾਂ, ਹੋਲੀਡੇ ਕਹਿਣ ਲੱਗ ਗਏ।
ਹੁਣ ਤਾਂ ਹੌਲੀਡੇ ਆ।
ਹੁਣ ਤਾਂ ਅੰਗਰੇਜ਼ਾਂ ਚ ਆ ਗਏ ਸੀ।
ਇਹਦੇ ਟਾਈਮ ਪਤਾ ਨੀ ਕੀ ਬੋਲਣਾ ਇਹਨੇ ਇੰਗਲਿਸ਼ ਚ।
ਅੱਧੇ ਅੱਧੇ ਦਿਨ ਨੂੰ ਕਹਿ ਦਿੰਦੇ ਤੇ ਅੱਧੇ ਦਿਨ ਦੀ ਛੁੱਟੀ। ਇਹ ਕਹਿੰਦੇ ਤੇ ਹਾਫ ਡੇ।
ਹੁਣ ਤਾਂ ਕਈ ਗੱਲਾਂ ਨਿਆਣੇ ਇਹੋ ਜਿਹੇ ਬੋਲਦੇ, ਸਾਡੇ ਤਾਂ ਦਿਮਾਗ ਨੂੰ ਸਮਝ ਵੀ ਨਹੀਂ।
ਨਹੀਂ ਸਮਝ ਲੱਗਦਾ, ਸਹੀ ਗੱਲ ਆ, ਹਾਂ, ਆਪਣੀ ਪਹੁੰਚ ਤੋਂ ਬਾਹਰ।
ਜੋ ਜ਼ਮਾਨਾ ਤੇਜ਼ ਹੋ ਜਾਂਦਾ, ਨਿਆਣੇ ਤੇਜ਼ ਹੋਈ ਜਾਂਦੇ ਆ।
ਹੁਣ ਪੜ੍ਹਾਈ ਨਹੀਂ ਨਾ ਉਹਦੀ ਹੈਗੀ ਹੁਣ ਅੱਜ।
ਹੁਣ ਇੱਕ ਮੋਟਰ ਪਹਿਲੇ ਇੱਕ ਮੋਟਰ ਸਿੱਖ ਕੇ ਆਉਂਦੇ ਆ।
ਕੰਪਿਊਟਰ ਦਾ ਪਹਿਲਾਂ
ਹੋਰ ਦੇਖ ਲਓ, ਐਂ ਚਲਾਉਂਦੇ ਆ, ਪਰ ਸਵੇਰ ਜੱਦੀ ਆਈ ਆ, ਐਂ ਚਲਾਉਂਦੀ ਆ ਵੀ ਕਿਸੇ ਕਹਿੰਦਾ ਮੇਰੇ ਨਾਲ।
ਤੁਸੀਂ ਇਹਨੂੰ ਦੇਖ ਲਈ ਗੁਰਲੀਨ ਨੂੰ, ਨੂਰ ਨੂੰ।
ਹਾਂ, ਮੈਂ ਉਹ ਵੀ ਦੇਖ
ਇਹ ਵੀ ਦੇਖੀ, ਕੱਲ ਡਾਂਸ ਲੱਗੀ ਵੀ ਦੀ ਕਰਨ ਖੜੀ, ਮੈਂ ਸ਼ਾਰਟ ਬਣਾ ਕੇ ਪਾਇਆ ਵਾ ਚੈਨਲ ਪਰ।
ਦੇਖਿਆ।
ਵੀਡੀਓ ਬਣਾਈ।
ਹਾਂ, ਡਾਂਸ ਲੱਗੀ ਵੀ ਕਰਨ ਖੜੀ, ਨਾਲ ਰੀਤ ਲੱਗੀ ਵੀ ਨੱਚਣ।
ਬਹੁਤ ਕਰ।
ਕਿਆ ਬਈ, ਨਿਆਣੇ ਐਡਵਾਂਸ ਬਹੁਤ ਆ।
ਬਹੁਤ ਜ਼ਿਆਦਾ।
ਆਪਾਂ ਨਹੀਂ ਐਡਵਾਂਸ ਹੋ ਸਕਦੇ ਜਿੰਨੇ ਨਿਆਣੇ।
ਗਾਣਾ ਵੀ ਉਹ ਲਵਾਉਂਗੀ।
ਆਹ ਪਰਸੋਂ ਹੋਇਆ, ਉਂਗਲੀ ਇਹਨੇ ਮੂੰਹ 'ਚ ਪਾ ਵੀ ਲਈ ਉੱਥੇ ਬੈਠਦੇ ਸਾਰੇ, ਜਦੇ ਚੁੰਘਣ ਲੱਗ ਗਿਆ, ਜੇ ਇਹਨੂੰ ਪਤਾ ਵੀ ਮੈਂ ਉਂਗਲੀਆਂ ਨਾਲ ਵੀ ਚੁੰਘਣਾ।
ਹਾਂ।
ਨਹੀਂ, ਨਿਆਣੇ ਨੂੰ ਕੀ ਪਤਾ ਹੁੰਦਾ।
ਹੋਰ।
ਏਦਾਂ ਹੀ ਕਰਦੇ ਅੱਜ ਕੱਲ੍ਹ ਨਿਆਣੇ।
ਗੁੱਸਾ ਆਉਂਦਾ ਦੇਖੀ।
ਗੁੱਸਾ ਤਾਂ ਬਹੁਤ ਆ।
ਕਹਿੰਦਾ ਮੈਨੂੰ ਪੁੱਛਦੇ ਨਹੀਂ, ਆਪਣੀ ਖਿਚੜੀ ਵਿੱਚ ਹੀ ਵੀ ਇਹਨਾਂ ਨੇ ਤਾਂ।
ਪਹਿਲਾਂ ਕਹਿੰਦੇ ਹੁੰਦੇ ਸਿਆਣੇ ਨਿਆਣਾ ਪੰਜ ਪੜ੍ਹ ਕੇ ਆਇਆ, ਹੁਣ ਕਿਆ ਕਹੇ ਆਈਲੈਟਸ ਕਰਕੇ ਆਇਆ।
ਹੁਣ ਤਾਂ ਪਹਿਲਾਂ ਹੀ ਆਈਲੈਟਸ ਕਰ ਆਂਦੇ।
ਮੈਂ ਕਹਿੰਦੀ ਇਹਨਾਂ ਤਾਂ ਸਿੱਖਿਆ ਹੋਇਆ ਹੋਣਾ, ਦੇਖਦਾ ਜਾਈ ਤੂੰ। ਜਿਹੜੇ ਹਿਸਾਬ ਨਾਲ ਆਕੜਦਾ ਬਹੁਤ ਹੈ ਇਹ।
ਚੱਲ ਜੇ ਆਕੜੂਗਾ ਤਾਂ ਹੀ ਡਿਮਾਂਡਾਂ ਪੂਰੀਆਂ ਹੋਣੀਆਂ। ਹੁਣ ਸਮਾਂ ਆਕੜੇ ਆਕੜਾਂ ਕਰਕੇ ਹੀ ਪੂਰੀਆਂ ਹੁੰਦੀਆਂ ਜਵਾਕਾਂ ਦੀਆਂ।
ਅੱਜ ਕੱਲ ਤਾਂ ਜ਼ਮਾਨੇ ਨਿਆਣੇ ਆਪੇ ਆਪਣੀਆਂ ਡਿਮਾਂਡਾਂ ਆਪੇ ਪੂਰੀਆਂ ਕਰਦੇ ਆ।
ਹਾਂ, ਉਹ ਤਾਂ ਤਾਂ ਹੀ ਕਹਿੰਦਾ ਜੇ ਆਕੜੂਗਾ ਤਾਂ ਹੀ ਡਿਮਾਂਡਾਂ ਪੂਰੀਆਂ ਹੋਣੀਆਂ। ਚੱਲ ਇਹ ਇੰਨੀ ਮਿਹਨਤ ਕਰਦੇ, ਕਿਹਨਾਂ ਵਾਸਤੇ ਕਰਦੇ? ਇਹਨਾਂ ਵਾਸਤੇ ਕਰਨੀ ਹੁਣ।
ਇਹਨਾਂ ਖਤਰੇ ਆ, ਨਿਆਣੇ ਖਤਰੇ ਆ ਭਾਈ ਸਾਹਿਬ।
ਹੋਰ।
ਦੇਖ ਲਾ ਮਾਂ ਬਾਪ ਕਿੰਨਾ ਕਮਾਉਂਦਾ ਨਾ।
ਹੋਰ।
ਪਹਿਲਾਂ ਆਪਾਂ ਤੁਸੀਂ ਕਮਾਇਆ, ਹੁਣ ਇਹਨਾਂ ਦੀ ਆ ਗਈ ਵਾਰੀ।
ਵਾਰੀ ਆ ਗਈ, ਹੋਰ।
ਬਸ ਚੱਲੀ ਜਾਂਦਾ ਇੱਕਣੀ ਆ, ਚਲਤੀ ਕਾ ਨਾਮ ਗਾੜੀ।
ਕਈ ਵਾਰ ਮੈਂ ਸੋਚਦੀ ਹੁੰਦੀ ਆ, ਮੇਰੇ ਡੈਡੀ ਨੇ ਨਾ ਜਦ ਅਸੀਂ ਇੰਨੇ ਇੰਨੇ ਕਿਤੇ ਛੋਟੇ ਛੋਟੇ 1600 ਤੇ ਕੰਮ ਕਰਦਾ ਤਾ।
1600 ਥੋੜਾ ਤਾਂ ਜਦ ਦੇ ਟਾਈਮ 'ਚ, ਜਦ ਤੂੰ ਇੰਨੀ ਕਿਤੀ 1600 ਪਤਾ ਕਿੰਨਾ ਹੁੰਦਾ?
ਘਰ ਪਤਾ ਕਿਸ਼ਤਾਂ ਹੀ ਭਰਨੀਆਂ, ਸੌਦੇ ਵੀ ਲਿਆਉਣੇ, ਸਾਡੀ ਫੀਸ ਵੀ ਭਰਨੀ, ਬਹੁਤ ਕੁਝ ਦੇਖਦਾ ਤਾ।
ਤੇਰਾ ਜਨਮ?
ਜਿਆਦਾ ਬੜੀ
ਮੇਰਾ ਜਨਮ 90 ਦਾ।
ਬਸ ਫੇਰ ਤਾਂ 1600 ਜ਼ਿਆਦਾ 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 ਤਾਂ ਟਿਕਦਾ। ਜੇ ਮੈਂ ਆਪਣੇ ਜਨਮ ਦੇ ਡੇਟ ਦੇ ਹਿਸਾਬ ਨਾਲ ਚੱਲਾਂ 1600 ਜਦ ਤਾਂ ਬਹੁਤ ਤਾਂ।
ਜਦ ਤਾਂ ਜ਼ਿਆਦਾ ਤਾ।
ਮੈਂ ਤਾਂ 10 ਰੁਪਏ ਨਾਲ ਸਕੂਲ ਆਉਂਦਾ ਹੁੰਦਾ ਸੀ ਟੌਰ ਨਾਲ। ਅਸੀਂ ਇੱਥੇ ਰੋਪੜ ਖਾ ਪੀ ਕੇ ਵੀ ਜਾਣਾ ਨਾ, ਉਹਦੇ ਚੋਂ ਵੀ ਰੁਪਈਏ ਬਚਾ ਲੈਣੇ ਘਰ ਨੂੰ।
ਮੇਰਾ ਡੈਡੀ ਤਾਂ ਨਾ ਜਿਹੜੀ ਆ ਮਿੰਨੀ ਬੱਸ ਨਹੀਂ ਜਿਹੜੀ ਜਾਂਦੀ ਸੀ ਸੜਕਾਂ ਤੇ, ਬੱਸ ਇਹ ਚਲਾਉਂਦਾ। ਇੱਕ ਵਾਰ ਮੇਰਾ ਡੈਡੀ ਨੇ ਨਾ, ਮੈਂ ਤਾਂ ਗਿਰਦੀ ਬਚ ਗਈ, ਮੇਰਾ ਆਪਣੇ ਗੱਡੀ ਦੇ ਬੱਸ ਦੇ ਥੱਲੇ ਬੈਗ ਸਾਰਾ ਹੀ ਪਾੜਤਾ, ਕਿਤਾਬਾਂ।
ਡੈਡੀ ਨੂੰ ਹੁਣ ਮਿਲਣਾ ਪੈਣਾ ਜਾ ਕੇ।
ਮਿਲਿਓ, ਜਾਣਾ ਆਪਾਂ ਦੋ ਦਿਨ ਰਹਿਣ, ਆ ਜਿਓ ਵੀਰ ਜੀ। ਫੇਰ ਵਿਚਾਰੇ ਨੇ ਸਵਾਇਆ ਉਹ।
ਦੱਸ।
ਚੱਲ ਕੋਈ ਝੋਲਿਆਂ ਦੇ ਸਨ।
ਅੱਗੇ ਤਾਂ ਦੂਏ ਬੈਗ ਚੱਲਦੇ ਤੇ।
ਝੋਲੇ ਵਾਲੇ, ਮੈਂ ਆਪਣੇ ਅੰਗਰੇਜ਼ੀ ਸਕੂਲ ਚ ਲਾਤੀ ਤੀ।
ਥੈਲਿਆਂ ਦੇ।
ਹਾਂ, ਉਹ ਝੋਲੇ ਦੇ।
ਉੱਥੇ ਨਹੀਂ ਤਾਂ ਚੱਲਦੇ ਉਹ।
ਹੋਰ ਨਹੀਂ,
ਥੈਲੇ ਵਾਲੇ ਬੈਗ।
ਹਾਂ, ਉੱਥੇ ਤੇ ਚੱਲਦੇ।
ਥੈਲੇ ਵਾਲੇ।
ਉੱਥੇ ਤਾਂ ਦੂਜੇ ਚੱਲਦੇ ਤੇ ਬਟਨ ਵਾਲੇ, ਦੋ ਬਟਨ ਵਾਲੇ। ਆ ਹੁਣ ਪਿੱਠੂ ਬੈਗ ਚੱਲਦਾ।
ਆ ਜਿਹੜੇ ਰੇਹ ਵਾਲੇ ਬੋਰੇ ਹੁੰਦੇ, ਇਹਦੇ ਪਾੜ ਪਾੜ ਕੇ।
ਇਹਦੇ ਪਾੜ ਕੇ ਤਾਂ
ਉਹ ਮੇਰੀ ਤਾਏ ਦੀ ਕੁੜੀ ਲੱਗੀ ਤੀ ਸਰਕਾਰੀ ਸਕੂਲ ਚ, ਤਾਂ ਉਹੀ ਚੱਲਦੇ ਤੇ।
ਅੱਗੇ ਅੱਗੇ ਫੱਟੀ ਹੁੰਦੀ, ਤੂੰ ਫੱਟੀ ਹੋਊਗੀ, ਪਤਾ ਹੋਊਗਾ ਨਿਆਣੇ ਨੂੰ ਕਿਸੇ ਫੱਟੀ ਹੈ ਕਿਸੇ ਕੋਲ।
ਮੈਂ ਵੀ ਲੱਗ ਗਈ ਤੇ ਸੁਣੋ ਤੁਸੀਂ, ਸਰਕਾਰੀ ਸਕੂਲ ਚ ਲੱਗ ਗਈ। ਭਾਈ ਫੱਟੀ ਵੀ ਲੈ ਲਈ, ਉਹ ਝੋਲਾ ਜਿਹਾ ਵੀ ਲੈ ਲਿਆ। ਗਈ ਇੱਕ ਦਿਨ ਸਕੂਲ, ਦੂਏ ਦਿਨ ਆਪਣੀ ਸਹੇਲੀ ਦੇ ਖੇਡਣ ਚਲੀ ਗਈ। ਸਿਰ ਪੜਾ ਲਿਆ। ਦੂਏ ਦਿਨ ਮੇਰੇ ਬਾਪ ਕਹਿੰਦਾ, ਚੱਲ ਉੱਥੇ ਹੀ ਚੱਲ ਤੂੰ, ਤੂੰ ਨੀ ਪਿੰਡ ਲੱਗਣਾ।
ਸਰਕਾਰੀ ਚ ਜਿੱਦਾਂ ਮਰਜ਼ੀ ਲੜੀ ਭੜੀ ਜਾਓ, ਇੰਨਾ ਧਿਆਨ ਨਹੀਂ ਦਿੰਦੇ।
ਲੈ ਇੱਥੇ ਤੇ ਵੀ ਖੂਨ ਆ ਤਾਂ ਘਰ ਨੂੰ ਜਾਵਾਂ, ਸਾਰੀ ਵਰਦੀ ਖੂਨ ਨਾਲ ਭਰਤੀ ਮੈਂ।
ਜ਼ਿਆਦਾ ਨਖੱਤੇ ਸਾਰੇ ਹੀ ਕੁੱਟ ਦਿੰਦੇ ਜਾਂ
ਡਰ ਲੱਗਦਾ ਹੁੰਦਾ ਤਾਂ ਸੱਟ ਖਾ ਕੇ ਵੀ ਤੀ ਜਾ ਹੁੰਦਾ ਮਾਂ ਬਾਪ ਕੋਲ।
ਹੁਣ ਤਾਂ ਜਵਾਕ ਦੀ ਆਪੇ
ਇੱਥੇ ਵੀ ਗਲੀ, ਉਰੇ ਵੀ ਗਲੀ, ਮੈਂ ਘਰ ਨੂੰ ਨਾ ਜਾਵਾਂ।
ਅੱਜ ਕੱਲ੍ਹ ਤਾਂ ਪ੍ਰਾਈਵੇਟ ਸਕੂਲਾਂ 'ਚ ਜੇ ਟੀਚਰ ਥੱਪੜ ਮਾਰ ਦਿੰਦੇ ਆ ਤਾਂ ਪੇਰੈਂਟਸ ਚਲੇ ਜਾਂਦੇ ਆ, ਸਾਡੇ ਬੱਚੇ ਨੂੰ ਮਾਰਿਆ ਕਿਉਂ?
ਸਾਡੇ ਤਾਂ ਡੰਡਾ ਫਿਰਦਾ।
ਦੇਖ ਦੀਦੀ, ਨੂਰ ਲੱਗਦੀ ਦੇਖੋ।
ਨੂਰੇ ਆ।
ਇਹਦਾ ਨੱਕ ਆਪਣੇ ਪਾਪਾ ਵਰਗਾ ਤਿੱਖਾ ਏ ਮਤਲਬ।
ਨੂਰ ਲੱਗਦੀ ਦੇਖ, ਐਨ ਹੁਣ ਦੇਖ ਮੂੰਹ ਉੱਚਿਆ ਵਾ ਨਾ, ਦੇਖ ਆ ਲੈ ਐਨ ਨੂਰ।
ਨੂਰ ਵਾਲਾ ਐਨ ਮੜੰਗਾ ਨੂਰ ਵਰਗਾ ਹੀ ਪੈਂਦਾ ਇਹਦਾ।
ਜੇ ਗੁੱਸੇ ਆਂਦਾ ਫੇਰ ਨਹੀਂ ਨੂਰ ਲੱਗਦੀ।
ਤੇ ਚਾਚਾ ਲੱਗਦਾ ਗਾ।
ਤੇ ਆਪਣੇ ਚਾਚੇ ਵਾਂਗ ਕਰਦਾ ਗੁੱਸਾ ਹੈ।
ਨੂਰ ਲੱਗਦੀ ਸੁੱਤਾ ਪਿਆ ਏ। ਉਹਨੂੰ ਕਹੋ ਕਹਿੰਦੀ ਸੀ ਮੇਰੇ ਕਹਿੰਦਾ ਪਾਪਾ ਕਰ ਦੇ। ਨਾ ਨਾ, ਉਹ ਪੜੀ ਦੀ ਪਾਪਾ ਨਹੀਂ ਕਰਦੀ। ਚਾਚੂ ਨੂੰ ਆਪਣੇ ਨੂੰ। ਮੈਂ ਕਿਹਾ, ਕਿਹਦੇ ਚਾਚੂ ਆ? ਮੇਰਾ।
ਹਾਂ।
ਚਾਚੂ ਮੇਰਾ ਏ, ਪਾਪਾ ਕਰਨੀ ਨਹੀਂ। ਇਹ ਪਾਪਾ ਕਰ ਦੇ ਨਾ।
ਉਹ ਝਿੜਕੀ ਜਾਂਦਾ ਨਾ ਭਾਰੀਆਂ ਨੂੰ, ਅੱਖਾਂ ਜਿਹੀਆਂ ਕੱਢੀ ਜਾਂਦਾ।
ਨਹੀਂ।
ਹਾਂ।
ਨਹੀਂ, ਜਾਣ ਕੇ ਕਰਨਾ।
ਉਹ ਜਦ ਆ
ਉਹ ਹੀ ਹੋ ਜਾਂਦਾ ਇਹਨੂੰ।
ਦੇਖਾ ਦੇ ਉੱਪਰ ਨੂੰ ਹੁੰਦਾ ਸੀ।
ਬਣਾ ਕੇ ਦੱਸਦਾ ਵੀ ਦੇਖ ਲਓ ਕਿਹਦੇ ਵਰਗਾ।
ਮਾਰਦਾ ਕੱਟ। ਹੂੰ।
ਉਹ ਚਾਚੂ ਕੋ ਲੱਗਦਾ ਏ। ਉਹਦੇ ਪਾਪਾ ਕੋ ਲੱਗਦਾ।
ਥੋੜਾ ਜਿਹਾ ਸ਼ਾਂਤ ਹੋ ਜਾਂਦਾ ਪਾਪਾ ਹੈ।
ਪਾਪਾ ਤਾਂ ਜ਼ਿਆਦਾ ਸ਼ਾਂਤ ਰਹਿੰਦਾ, ਚਾਚੂ ਘੱਟੇ ਸ਼ਾਂਤ ਰਹਿੰਦਾ।
ਚਾਚੂ ਉਹ ਚੱਕਦਾ ਏ।
ਮੈਂ ਦੀਦੀ ਨੂੰ ਦੱਸਿਆ, ਮੈਂ ਕਿਹਾ ਵੀ ਮੈਨੂੰ ਰੱਜੀ ਹੋਣੀ ਕਹਿੰਦੇ ਵੀ ਰਵਿੰਦਰ ਚ ਤਾਂ ਕਹਿੰਦੇ ਬਹੁਤ ਗੁੱਸਾ ਹੈ। ਕਹਿੰਦੇ ਮੈਨੂੰ ਲੱਗਦਾ ਤਾਂ ਹੈ ਨਹੀਂ, ਕਹਿਣਾ ਵੀ ਜਿੱਦਣ ਗੁੱਸਾ ਹੈ ਵੀਡੀਓ ਬਣਾ ਕੇ ਭੇਜ ਦੇ ਸਾਨੂੰ।
ਉਹਦਾ ਗੁੱਸੇ ਵਾਲਾ ਵੀ ਕੋਈ ਘਰ 'ਚ ਚਾਹੀਦਾ। ਜੇ ਸਾਰੇ ਨਰਮ ਹੋ ਗਏ, ਬਸ ਸਰ ਗਿਆ ਫਿਰ।
ਅਸੀਂ ਸਾਰਾ ਜਿੰਨਾ ਵੀ ਟੱਬਰ ਸਾਰੇ ਵੀਰ ਜੀ ਤੋਂ ਡਰਦੇ ਆ।
ਪਾਪਾ ਜੀ ਨਹੀਂ ਡਰਦੇ
ਲੜਾਈ ਹੁੰਦੀ ਆ ਨਾ, ਤਾਂ ਵੀ ਮੈਂ ਵੀਰ ਜੀ ਨੂੰ ਕਹਣਾ, ਵੀਰ ਜੀ ਨੂੰ ਦੱਸੂ। ਪਾਪਾ ਜੀ ਦਾ ਤਾਂ ਹੈਗਾ ਤਾਂ ਹੈ ਰੋਬ, ਪਰ ਪਾਪਾ ਜੀ ਨੂੰ ਨਾ ਇੰਨੀ ਗੱਲ ਨਹੀਂ ਅਸੀਂ ਦੱਸਦੇ ਜਿਹੜੀ ਵੀਰ ਜੀ ਨੂੰ ਦੱਸ ਹੋ ਜਾਂਦੀ ਆ। ਪਾਪਾ ਜੀ ਤਾਂ ਸੰਗ ਤਾਂ ਲੱਗਦੀ ਆ।
ਵੈਸੇ ਕੋਈ ਖੋਲਿਆ ਹੋਣਾ ਉਧਰ ਤੇ।
ਉਹ ਖੱਬੇ ਜਵਾਕ ਖੇਲਦੇ ਬਾਹਰ।
ਗੁੱਸਾ ਤਾਂ ਇਹਨਾਂ ਨੂੰ ਵੀ ਆਉਂਦਾ, ਡਰ ਸਾਨੂੰ ਇੱਥੇ ਵੀ ਲੱਗਦਾ, ਪਰ ਐ ਜ਼ਿਆਦਾ ਕੁਝ ਕਹਿੰਦੇ ਨਹੀਂ ਹੈਗੇ ਸਾਨੂੰ।
ਇਹ ਵੀ ਅੱਖਾਂ ਨਾਲ ਡਰਾ ਦਿੰਦਾ।
ਉਹ ਫਿਰ ਸਾਨੂੰ
ਹਾਂ, ਠੀਕ ਆ, ਲੱਗਦਾ ਨਹੀਂ ਗੁੱਸੇ ਵਾਲਾ ਬੰਦਾ ਮੈਨੂੰ ਇਹ।
ਨਾ, ਅੱਖਾਂ ਹੀ ਕਰ ਦਿੰਦਾ, ਇਹੀ ਕਰਦਾ।
ਪਰ ਪਤਾ ਹੈ ਵੀ ਮੁੜ ਕੇ ਜੇ ਇਹ ਅੱਖਾਂ ਵੀ ਕੱਢੀਆਂ ਨਾ, ਫਿਰ ਅਸੀਂ ਨਾ ਅੱਖਾਂ ਨੀਵੀਆਂ ਪਾ ਕੇ ਪਾਸੇ ਜੇ ਤੇ ਤਾਂ ਹੁਣ ਗੁੱਸਾ ਆ ਗਿਆ ਵੀ ਹੁਣ ਅਸੀਂ
ਵੀ ਹੁਣ ਕੁਝ ਨਹੀਂ ਕਹਿ ਸਕਦੇ।
ਨਾ ਨਾ, ਠੀਕ ਆ।
ਸ਼ਬਦ ਵੀ ਸਾਡੇ ਮੂੰਹ ਚੋਂ ਨਿਕਲਿਆ ਮਾੜਾ।
ਨਾ, ਅਸੀਂ ਤਾਂ ਜੇ ਬੰਦੇ ਨੂੰ ਸਾਡੇ ਨੂੰ ਗੁੱਸਾ ਵੀ ਆਇਆ ਹੋਵੇ
ਬਿੰਦਾ ਅੱਖਾਂ ਵੀ ਕੱਢ ਦਿੰਦਾ ਏ।
ਅਰ ਬੋਲ ਨਹੀਂ ਪਾਉਂਦਾ।
ਇਹਨਾਂ ਦੀਆਂ ਤਾਂ ਅੱਖਾਂ ਹੀ ਬਹੁਤ ਆ।
ਉਹ ਦੋਹੇ ਅੱਖਾਂ ਵੀ ਹੋ ਜਾਂਦਾ।
ਉਹ ਇੱਕ ਚੁੱਪ ਸੌ ਸੁੱਖ ਹੁੰਦਾ, ਇੱਕ ਚੁੱਪ ਸੌ ਸੁੱਖ।
ਦੁੱਧ ਹੁਣ ਤਾਂ ਪਲਾਇਆ ਭੈਣ ਜੀ।
ਨਾ, ਦੇਖ ਲੈ, ਲਾ ਕੇ ਦੇਖ ਲਓ, ਲਾ ਕੇ ਦੇਖ ਲਓ। ਪਿਲਾ ਲਓ ਦੁੱਧ ਨੂੰ, ਪਿਲਾ ਲਓ।
ਹੈ ਥੋੜਾ ਜਿਹਾ।
ਹਾਂ ਹਾਂ।
ਇਹਨੂੰ ਪਾ ਦੇ।